ਉਹਨੇ ਅਫਸਰ ਨੇ ਉੱਠ ਕੇ ਉਹ Sikh ਦੀ ਦਾੜੀ ਪੁੱਟ ਕੇ ਆਪਣੇ ਪੈਰ ਥੱਲੇ ਮਸਲੀ, ਫੇਰ ਉਸ ਦਾੜੀ ਦੇ ਕੇਸਾਂ ਨੂੰ ਆਪਣੀ ਜੇਬ ਵਿੱਚੋਂ ਮਾਚਿਸ ਕੱਢ ਕੇ ਅੱਗ ਲਾ ਕੇ ਸਾੜਤਾ। ਉਹ ਕਹਿੰਦਾ ਮੈਂ Sikh ਹਾਂ, ਹੁਣੇ ਤਾਜ਼ਾ ਤਾਜ਼ਾ ਹਰਿਮੰਦਰ ਸਾਹਿਬੋਂ ਇਸ਼ਨਾਨ ਕਰਕੇ ਆਇਆ ਤੇ ਮੈਂ ਤਾਂ ਗੰਦਾ ਹੋ ਗਿਆ। ਉਹ ਕਹਿੰਦੇ ਆ ਥਾਲੀ ਵਿੱਚ ਕੀ ਆ? ਕਹਿੰਦਾ ਹਰਿਮੰਦਰ ਸਾਹਿਬ ਦਾ ਕੜਾਹ ਪ੍ਰਸ਼ਾਦ। ਇਹੋ ਜਿਹੀਆਂ ਘਟਨਾਵਾਂ ਹੋਣ ਲੱਗ ਪਈਆਂ। 1957 ਦੇ ਵਿੱਚ ਸ਼੍ਰੀ ਹਰਿਮੰਦਰ ਸਾਹਿਬ ਦੇ ਸਰੋਵਰ ਦੇ ਵਿੱਚ ਤੰਬਾਕੂ ਦੀਆਂ ਪੁੜੀਆਂ ਸੁੱਟ ਦਿੱਤੀਆਂ ਗਈਆਂ, ਬੀੜੀਆਂ ਦੇ ਬੰਡਲ ਸੁੱਟੇ ਦੇ ਦਿੱਤੇ। ਉਸ ਸੜਕ ਤੇ ਸੁਖਮਨੀ ਸਾਹਿਬ ਦੇ ਪਾਵਨ ਗੁਟਕੇ ਦੇ ਪੰਨੇ ਪਾੜ ਪਾੜ ਕੇ ਸੜਕ ਤੇ ਖਿਲਾਰ ਦਿੱਤੇ ਗਏ। ਕਹਿੰਦੇ ਨੱਕ ਤੇ ਮੱਖੀ ਬਹਿਣ ਨਹੀਂ ਦੇਣੀ, ਦੁੱਕੀ ਤਿੱਕੀ ਰਹਿਣ ਨਹੀਂ ਦੇਣੀ। ਕਹਿੰਦੇ ਬੀੜੀ ਪੀਏਂਗੇ, ਸ਼ਾਨ ਸੇ ਜੀਏਂਗੇ, ਊੜੀ ਐੜੀ ਨਹੀਂ ਪੜੇਂਗੇ, ਜੂੜਾ ਜੂੜੀ ਕਾਟ ਧਰੇਂਗੇ। ਮਾਸਟਰ ਤਾਰਾ ਸਿੰਘ ਦੇ ਦਰਵਾਜ਼ੇ ਅੱਗੇ ਜੱਗ ਵਿੱਚ ਪਾਣੀ ਪਾ ਕੇ ਵਿੱਚ ਤੰਬਾਕੂ ਦੀਆਂ ਪੁੜੀਆਂ ਤੇ ਸੁਖਮਨੀ ਸਾਹਿਬ ਦੇ ਗੁਟਕੇ ਸਾਹਿਬ ਦੀਆਂ ਪੰਕਤੀਆਂ ਜਿਹੜੀਆਂ ਸੀ, ਉਹ ਕਹਿ ਲਓ ਪੰਨੇ ਕਹਿ ਲਓ, ਉਹ ਪਾ ਕੇ ਉਹ ਜੱਗ ਉਹਦੇ ਦਰਵਾਜ਼ੇ ਅੱਗੇ ਟੰਗ ਦਿੱਤਾ ਸੀ। ਸਿੱਖਾਂ ਨੂੰ 121 ਬੰਦਿਆਂ ਨੂੰ ਫਾਂਸੀ ਦਿੱਤੀ ਗਈ ਸੀ ਆਜ਼ਾਦੀ ਸਮੇਂ। 2646 ਬੰਦਿਆਂ ਨੂੰ ਕਾਲੇ ਪਾਣੀ ਦੀ ਸਜ਼ਾ ਦਿੱਤੀ ਗਈ ਆਜ਼ਾਦੀ ਵੇਲੇ। ਇੱਕ ਕਾਲ ਕੋਠੜੀ ਵਿੱਚ ਬੈਠੇ ਐ, ਸੁੰਡਿਆਂ ਵਾਲਾ ਭੋਜਨ ਛਕ ਰਹੇ। ਕਾਲਾ ਪਾਣੀ ਕਿਤੇ ਐਵੇਂ ਨਹੀਂ ਹੈ, ਕਾਲਾ ਪਾਣੀ ਮੁਸ਼ਕ ਨਾਲ ਭਰਿਆ ਪਾਣੀ ਹੈ। ਉਹਦੇ ਵਿੱਚ ਬੰਦਾ ਨਾ ਤੇ ਚਾਨਣ ਵੇਖ ਸਕਦਾ ਹੈ, ਨਾ ਉਹਨੂੰ ਇਹ ਪਤਾ ਵੀ ਮੈਂ ਜੋ ਖਾ ਰਿਹਾ ਮੈਨੂੰ ਖਾਣ ਨੂੰ ਕੀ ਦੇ ਰਿਹਾ। ਜਿਹੜਾ ਖਾ ਰਿਹਾ ਉਹ ਮਲ ਮੂਤਰ ਵੀ ਅੰਦਰੇ ਤਿਆਗ ਰਿਹਾ। ਉਸ ਮਲ ਮੂਤਰ ਵਿੱਚ ਰਹਿ ਕੇ ਉਹਨਾਂ ਨੇ ਆਪਣਾ ਜਿਹੜਾ ਜੀਵਨ ਬਸਰ ਕੀਤਾ ਹੈ।
ਸੰਨ 47 ਦਾ ਉਜਾੜਾ ਸਾਡੇ ਦਿਲਾਂ ਦੇ ਵਿੱਚੋਂ ਹੁਣ ਤੱਕ ਨਹੀਂ ਨਿਕਲ ਰਿਹਾ। ਇਹ ਉਜਾੜਾ ਹੋਇਆ ਕਿਉਂ, ਕਿਵੇਂ ਹੋਇਆ, ਬਹੁਤ ਸਾਰੀਆਂ ਚੀਜ਼ਾਂ ਨੇ। ਸਰਕਾਰਾਂ ਦੀ ਨੀਤੀ ਕੀ ਸੀ ਉਸ ਵੇਲੇ, ਸਿੱਖਾਂ ਦੇ ਹੱਕ ਦੇ ਵਿੱਚ ਕੀ ਆਇਆ, ਕੀ ਨਹੀਂ ਆਇਆ, ਇਸ ਉੱਤੇ ਚਰਚਾ ਕਰਾਂਗੇ, ਗੱਲਬਾਤ ਕਰਾਂਗੇ। ਸਾਡੇ ਨਾਲ SGPC ਦੇ ਪ੍ਰਚਾਰਕ ਭਾਈ ਗੁਰਪਾਲ ਸਿੰਘ ਟਿੰਮੋਵਾਲ ਨੇ, ਕਿਉਂਕਿ ਇਹ ਲਗਾਤਾਰ ਉਹ ਚੀਜ਼ਾਂ ਨੂੰ ਦੇਖ ਰਹੇ ਨੇ, ਪੜ੍ਹ ਰਹੇ ਨੇ, ਰਿਸਰਚ ਕਰ ਰਹੇ ਨੇ ਕਿ ਉਸ ਵੇਲੇ ਨੀਤੀ ਕੀ ਸੀ ਅਸਲ ਦੇ ਵਿੱਚ ਸਰਕਾਰਾਂ ਦੀ। ਗੱਲਬਾਤ ਕਰਾਂਗੇ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਕਾਰਾਂ ਦੀ ਨੀਤੀ ਕੀ ਸੀ 47 ਵੇਲੇ ਜਦੋਂ ਇਹ ਸਾਰਾ ਕੁਝ ਹੋਇਆ? ਕਹਿੰਦੇ ਸਭ ਨੂੰ ਆਪਣਾ ਆਪਣਾ ਮਿਲ ਗਿਆ, ਪਾਕਿਸਤਾਨ ਨੂੰ ਪਾਕਿਸਤਾਨ ਮਿਲ ਗਿਆ, ਹਿੰਦੁਸਤਾਨ ਨੂੰ ਹਿੰਦੁਸਤਾਨ ਮਿਲ ਗਿਆ, ਤੇ ਵਿੱਚ ਦਾ ਉਜਾੜਾ ਕਿਵੇਂ ਰਹਿ ਗਿਆ? ਕੀ ਇਹ ਸਾਰੀਆਂ ਚੀਜ਼ਾਂ ਨੇ, ਕਿਹਨੂੰ ਕੀ ਨਹੀਂ ਮਿਲਿਆ, ਨੀਤੀ ਕੀ ਹੈ ਇਸ ਵਿੱਚ?
ਅਸਲ ਦੇ ਵਿੱਚ ਜਦੋਂ ਮੁਸਲਿਮ ਲੀਗ ਦੇ ਪ੍ਰੈਜ਼ੀਡੈਂਟ ਮਿਸਟਰ ਜਿਨਾਹ ਨੇ ਇਹ ਪੱਖ ਰੱਖਿਆ ਕਿ ਸਾਨੂੰ ਸਾਡਾ ਪਾਕਿਸਤਾਨ ਦਿੱਤਾ ਜਾਵੇ, ਸਾਡੀ ਸੱਭਿਅਤਾ ਦੇ ਆਧਾਰ 'ਤੇ, ਸਾਡੀ ਬੋਲੀ ਦੇ ਆਧਾਰ 'ਤੇ। ਹੁਣ ਤੁਸੀਂ ਵੇਖੋ ਵੀ ਡਿਵਾਈਡ ਕਰਨ ਵੇਲੇ ਜਿਹੜੀ ਲਕੀਰ ਇਹਨਾਂ ਨੇ ਪਹਿਲਾਂ ਖਿੱਚੀ ਸੀ, ਉਹਦੇ ਵਿੱਚ ਵੀ ਇਹਨਾਂ ਨੇ ਰਲਗੱਡ ਕੀਤੀ। ਹੁਣ ਜਦੋਂ ਉਸ ਰਲਗੱਡ ਦੀ ਹਿਸਟਰੀ ਪੜ੍ਹਦੇ ਆਂ, ਉਸ ਵੇਲੇ ਮਿਸਟਰ ਰੈਡਕਲਿਫ ਜਿਹੜਾ ਉਸ ਸਮੇਂ ਦਾ ਵਕੀਲ ਹੈ, ਜਿਹੜਾ ਉਸ ਵੇਲੇ ਇਹਨੂੰ ਪਾਰਟੀਸ਼ਨ ਨੂੰ ਤਿਆਰ ਕਰਦਾ, ਜਿਹੜਾ ਲਕੀਰ ਤਿਆਰ ਕਰਦਾ, ਉਸ ਸਮੇਂ ਜਿਹੜਾ ਤਤਕਾਲੀ ਵਾਇਸਰਾਏ ਲਾਇਆ ਜਾਂਦਾ ਮਾਊਂਟ ਬੈਟਨ ਨੂੰ।
ਹੂੰ।
ਮਾਊਂਟ ਬੈਟਨ ਉਸ ਵੇਲੇ ਰੈਡ ਕਲਿਫ ਦੇ ਨਾਲ ਮੀਟਿੰਗ ਕਰਕੇ ਇਹ ਗੱਲ ਕਹਿੰਦਾ ਹੈ ਵੀ ਜਿਹੜਾ ਫਿਰੋਜ਼ਪੁਰ ਹੈ ਇਹ ਪਾਕਿਸਤਾਨ ਨੂੰ ਨਾ ਦਿੱਤਾ ਜਾਵੇ, ਇਹਨੂੰ ਭਾਰਤ ਦੇ ਨਾਲ ਜੋੜਿਆ ਜਾਏ।
ਹੂੰ। ਹੂੰ।
ਜਦੋਂ ਕਿ ਪਹਿਲਾਂ ਉਹਨਾਂ ਨੂੰ ਇਹ ਕਹਿ ਦਿੱਤਾ ਵੀ ਫਿਰੋਜ਼ਪੁਰ ਤੁਹਾਨੂੰ ਦਿੱਤਾ ਜਾਏਗਾ, ਜਿਹਦੇ ਤੋਂ ਮੇਨ ਜਿਹੜਾ ਹੈ ਉਹ ਬਰਬਾਦੀ ਸ਼ੁਰੂ ਹੁੰਦੀ ਹੈ।
ਹੂੰ।
ਹੁਣ ਜਦੋਂ ਹੋਰ ਥੋੜ੍ਹੀ ਜਿਹੀ ਸਰਚ ਕੀਤੀ ਤੇ ਮਾਊਂਟ ਬੈਟਨ ਨੂੰ ਉਸ ਵੇਲੇ ਮਿਸਟਰ ਨਹਿਰੂ ਮਿਲੇ ਸੀ।
ਹੂੰ।
ਮਿਸਟਰ ਨਹਿਰੂ ਨੇ ਮਿਲ ਕੇ ਉਹਨਾਂ ਨੂੰ ਇਹ ਗੱਲ ਕਹੀ ਵੀ ਫਿਰੋਜ਼ਪੁਰ ਜਿਹੜੀ ਆ ਉਹ ਸਾਡੀ ਸਰਜ਼ਮੀਨ ਦੇ ਵਿੱਚ ਆ ਜਾਏ।
ਹੂੰ।
ਇਹਦੇ ਨਾਲ ਜਿਹੜਾ ਸੀ ਕਲੇਸ਼ ਸ਼ੁਰੂ ਹੋ ਗਿਆ। ਪਹਿਲਾਂ ਜਦੋਂ ਪਾਰਟੀਸ਼ਨ ਹੋਈ ਹੈ, ਕਿਸੇ ਨੇ ਕੋਈ ਵੀ ਕਿਸੇ ਤੇ ਹਮਲਾ ਨਹੀਂ ਕੀਤਾ, ਇਹ ਹਮਲਾ ਕਰਵਾਇਆ ਗਿਆ, ਕਿਉਂਕਿ ਲੋਕ ਵਿਚਾਰੇ ਵਕਤ ਦੇ ਮਾਰੇ ਹੋਏ, ਜਿਨ੍ਹਾਂ ਨੇ ਜ਼ਮੀਨਾਂ ਛੱਡੀਆਂ, ਕਾਰੋਬਾਰ ਛੱਡੇ, ਉਹ ਤੇ ਵੈਸੇ ਚਿੰਤਾ ਪਰੇਸ਼ਾਨੀ 'ਚ ਸਨ।
ਹੂੰ। ਹੂੰ। ਹੂੰ।
ਉਹਨਾਂ ਨੇ ਇੱਕ ਦੂਜੇ ਨਾਲ ਝਗੜਾ ਕਿਉਂ ਕਰਨਾ ਸੀ, ਕਿਉਂਕਿ ਉਹਨਾਂ ਨੂੰ ਪਤਾ ਝਗੜੇ ਨਾਲ ਸਾਡੇ ਜੀਆਂ ਦਾ ਨੁਕਸਾਨ ਹੋਣਾ ਹੈ।
ਹੂੰ। ਹੂੰ।
ਇਹ ਉਸ ਵੇਲੇ 2 ਦਿਨ ਬਾਅਦ ਇਹ ਲੜਾਈ ਸ਼ੁਰੂ ਕਰਵਾਈ ਜਾਂਦੀ ਹੈ, ਫਿਰ ਜਿਹੜਾ ਦੋਨਾਂ ਕੌਮਾਂ ਨੂੰ ਆਪਸ ਵਿੱਚ ਮਰਵਾਇਆ ਜਾਂਦਾ। ਹੁਣ ਤੁਸੀਂ
ਇਹ ਸਿੱਖ ਤੇ ਮੁਸਲਮਾਨ ਨੂੰ ਆਪਸ 'ਚ ਲੜਾਇਆ ਜਾਂਦਾ ਕਿ ਹਿੰਦੂ ਮੁਸਲਮਾਨ ਨੂੰ ਲੜਾਇਆ ਜਾਂਦਾ?
ਤਿੰਨੋਂ ਨੂੰ ਲੜਾਇਆ ਜਾਂਦਾ ਹੈ, ਮੁਸਲਮਾਨ ਤਿੰਨੇ ਵਿੱਚ ਭਾਈਵਾਲ।
ਹਿੰਦੂ, ਸਿੱਖ, ਮੁਸਲਮਾਨ।
ਮੇਨ ਤੁਸੀਂ ਝਾਤੀ ਮਾਰ ਕੇ ਵੇਖੋ, ਉਸ ਸਮੇਂ ਬਹੁ ਗਿਣਤੀ ਵੋਟਾਂ ਲੈਣ ਦੇ ਚੱਕਰ ਦੇ ਵਿੱਚ ਸਰਕਾਰਾਂ ਨੇ ਦੂਜੀਆਂ ਕੌਮਾਂ ਨਾਲ ਬਹੁਤ ਵੱਡਾ ਧੱਕਾ ਵੀ ਕੀਤਾ ਹੈ।
ਹੂੰ। ਇਹ ਭਾਰਤ ਦੀ ਹਕੂਮਤ ਜਾਂ ਫਿਰ ਪਾਕਿਸਤਾਨ ਦੀ?
ਭਾਰਤ ਦੀ ਹਕੂਮਤ ਨੇ।
ਹੂੰ।
ਉਸ ਸਮੇਂ ਜਦੋਂ ਉਧਰੋਂ ਉਜੜ ਕੇ ਆਏ ਹਿੰਦੂ ਭਰਾ ਸੀ, ਉਹਨਾਂ ਨੂੰ ਇਹਨਾਂ ਨੇ ਉਹ ਜ਼ਮੀਨਾਂ ਅਲਾਟ ਕੀਤੀਆਂ ਜਿਨ੍ਹਾਂ ਵਿੱਚ ਬਹੁ ਗਿਣਤੀ ਸਿੱਖ ਰਹਿੰਦੇ ਸੀ।
ਹੂੰ। ਹੂੰ।
ਜਿਹੜੇ ਸਿੱਖ ਉਜੜ ਕੇ ਆਏ ਉਹਨਾਂ ਨੂੰ ਉੱਥੇ ਜ਼ਮੀਨਾਂ ਅਲਾਟ ਕੀਤੀਆਂ ਜਿੱਥੇ ਬਹੁ ਗਿਣਤੀ ਹਿੰਦੂ ਰਹਿੰਦੇ ਸੀ।
ਹੂੰ।
ਹੁਣ ਉਸ ਤੋਂ ਬਾਅਦ ਵੇਖੋ ਪਾਲਿਸੀ ਕੀ ਚੱਲ ਰਹੀ ਹੈ ਵੀ ਜਦੋਂ ਪੰਜਾਬ ਵੱਖਰੀ ਸਟੇਟ ਦੇਣ ਦੀ ਗੱਲ ਉੱਠੇਗੀ, ਉਦੋਂ ਬੋਲੀ ਦੇ ਆਧਾਰ ਤੇ ਜਿਹੜਾ ਹੈ ਸੂਬੇ ਦੀ ਵੰਡ ਹੋਣੀ।
ਹੂੰ। ਹੂੰ।
ਤੇ ਜਦੋਂ ਉਧਰੋਂ ਆਏ ਬੰਦਿਆਂ ਨੂੰ ਸਹੀ ਜਗ੍ਹਾ ਨਹੀਂ ਟਿਕਾਇਆ ਗਿਆ,
ਹੂੰ।
ਪੰਜਾਬੀ ਜਿਹੜੇ ਹਿੰਦੂ ਭਰਾ ਆਏ ਸੀ ਉਹਨਾਂ ਨੂੰ ਹਿੰਦੀ ਬੋਲਦਿਆਂ ਇਲਾਕਿਆਂ ਵਿੱਚ ਭੇਜਿਆ ਗਿਆ, ਜਾਂ ਜਿਹੜੇ ਪੰਜਾਬੀ ਉੱਜੜ ਕੇ ਆਏ ਸੀ ਉਹਨਾਂ ਨੂੰ ਹਿੰਦੀ ਬੋਲਦੇ ਇਲਾਕਿਆਂ ਦੇ ਵਿੱਚ ਜਗ੍ਹਾ ਅਲਾਟ ਕੀਤੀ ਗਈ ਵੱਧ ਤੋਂ ਵੱਧ।
ਹੂੰ। ਹੂੰ।
ਹੁਣ ਇਹਦੇ ਨਾਲ ਨਾਲ ਤੁਸੀਂ ਵੇਖੋ, ਪਾਰਟੀਸ਼ਨ ਤੋਂ ਪਹਿਲਾਂ, ਵੰਡ ਤੋਂ ਪਹਿਲਾਂ ਇਹ ਕੋਈ ਨਹੀਂ ਸੀ ਚਾਹੁੰਦਾ ਵੀ ਵੰਡ ਹੋਵੇ, ਜਾਂ ਇਹ ਆਮ ਲੋਕ ਨਹੀਂ ਸੀ ਚਾਹੁੰਦੇ ਵੀ ਸਾਡਾ ਕਾਰੋਬਾਰ ਉਜੜੇ।
ਹੂੰ।
ਸਰਕਾਰਾਂ ਨੇ ਆਪਣੀ ਨੀਤੀ ਨੂੰ ਮੁੱਖ ਰੱਖਿਆ।
ਜਿਵੇਂ ਕਿ?
ਜਿਵੇਂ ਮਤਲਬ ਉਹਨਾਂ ਵੇਖਿਆ ਵੀ ਸਾਨੂੰ ਬਹੁਮਤ ਕਿੱਥੋਂ ਮਿਲਦਾ ਹੈ। ਫਰਜ਼ ਕਰੋ ਜੇ ਹਿੰਦੂ ਵੋਟ ਜ਼ਿਆਦਾ ਮਿਲਦੀ ਹੈ ਤੇ ਦੂਜੀਆਂ ਕੌਮਾਂ ਨਾਲ ਧੱਕਾ ਹੋ ਵੀ ਜਾਏ ਤੇ ਕਿਹੜੀ ਗੱਲ ਆ।
ਹੂੰ। ਹੂੰ।
ਜੇ ਮੁਸਲਮ ਬਹੁ ਗਿਣਤੀ ਵੋਟ ਮਿਲਦੀ ਹੈ ਤੇ ਸਿੱਖਾਂ ਨਾਲ ਧੱਕਾ ਹੋ ਵੀ ਜਾਏ ਤੇ ਕਿਹੜੀ ਗੱਲ ਆ।
ਹੂੰ।
ਇਹ ਨੀਤੀ ਹੋਇਆ ਕਰਦੀ ਹੈ।
ਹੂੰ।
ਇਹ ਨੀਤੀ ਦਾ ਉਪਯੋਗ ਕੀਤਾ ਗਿਆ।
ਹੂੰ।
ਉਸ ਵੇਲੇ ਮਿਸਟਰ ਬਲਦੇਵ ਸਿੰਘ ਨੇ ਵੀ ਕੋਈ ਬਹੁਤਾ ਵਧੀਆ ਰੋਲ ਨਹੀਂ ਨਿਭਾਇਆ।
ਹੂੰ।
ਉਹਦੀ ਟਾਟਾ ਨਗਰ ਦੇ ਵਿੱਚ ਜਮਸ਼ੇਦਪੁਰ ਇੱਕ ਸਟੀਲ ਦੀ ਫੈਕਟਰੀ ਸੀ।
ਇਹ ਕੌਣ ਸੀ ਬਲਦੇਵ ਸਿੰਘ?
ਬਲਦੇਵ ਸਿੰਘ ਉਸ ਸਮੇਂ ਦਾ ਮਿਨਿਸਟਰ ਸੀ, ਜਿਹਨੇ ਸਿੱਖਾਂ ਦੀਆਂ ਜਿਹੜੀਆਂ ਸੀ ਜਾਂ ਪੰਜਾਬ ਦੀਆਂ ਮੰਗਾਂ ਅੱਗੇ ਰੱਖਣੀਆਂ ਸੀ।
ਹੂੰ। ਹੂੰ।
ਮਿਸਟਰ ਮਾਊਂਟਬੈਟਨ ਨੇ ਵੀ ਇਹਨੂੰ ਕਿਹਾ। ਮਿਸਟਰ ਚਰਚਿਲ ਜਿਹੜਾ ਉਸ ਸਮੇਂ ਜਿਹੜਾ ਸੀ ਸਾਰਾ ਚਾਰਜਸ ਦੇ ਰਿਹਾ ਸੀ, ਉਹਨੇ ਇਹਨੂੰ ਵੱਖਰੇ ਤੌਰ ਤੇ ਬੁਲਾਇਆ ਵੀ ਸੀ।
ਹੂੰ। ਹੂੰ।
ਪਰ ਇਹਨੂੰ ਇਸ ਤਰੀਕੇ ਨਾਲ ਕਲਾਵੇ 'ਚ ਲਿਆ ਗਿਆ ਸੀ ਵੀ ਇਹਨੂੰ ਲੱਗਦਾ ਸੀ ਵੀ ਜੋ ਇਹ ਕਰ ਰਹੇ ਨੇ ਨਹਿਰੂ, ਇਹ ਸਹੀ ਕਰ ਰਹੇ ਨੇ ਤੇ ਇਹ ਆਉਣ ਵਾਲੇ ਸਮੇਂ ਵਿੱਚ ਵੀ ਇਦਾਂ ਹੀ ਰਹਿਣਗੇ।
ਹੂੰ।
ਕਿਉਂਕਿ 1931 ਵਿੱਚ ਸ਼ੀਸ਼ਗੰਜ ਦਿੱਲੀ ਵਿਖੇ ਮਹਾਤਮਾ ਗਾਂਧੀ ਨੇ ਖਲੋ ਕੇ ਇੱਕ ਭਾਸ਼ਣ ਵਿੱਚ ਇਹ ਗੱਲ ਕਹੀ ਸੀ ਵੀ ਜਦੋਂ ਵੀ ਭਾਰਤ ਆਜ਼ਾਦ ਹੁੰਦਾ ਹੈ ਤੇ ਸਿੱਖਾਂ ਨੂੰ ਇੱਕ ਵੱਖਰੀ ਸਟੇਟ ਦਿੱਤੀ ਜਾਏਗੀ, ਜਿੱਥੇ ਬਹਿ ਕੇ ਸ਼ਾਂਤੀ ਨਾਲ ਉਹ ਪ੍ਰਮਾਤਮਾ ਨੂੰ ਯਾਦ ਕਰ ਸਕਣ ਔਰ ਆਪਣਾ ਕਾਰੋਬਾਰ ਚਲਾ ਸਕਣ।
ਹੂੰ। ਹੂੰ।
ਉਹਦੇ ਨਾਲ ਨਾਲ 1946 ਦੇ ਵਿੱਚ ਕਲਕੱਤੇ ਇੱਕ ਭਾਸ਼ਣ ਦੇ ਵਿੱਚ ਜਵਾਹਰ ਲਾਲ ਨਹਿਰੂ ਨੇ ਛਾਤੀ ਠੋਕ ਕੇ ਇਹ ਗੱਲ ਕਹੀ ਸੀ ਵੀ ਜੇ ਅਸੀਂ ਭਾਰਤ ਦੀ ਆਜ਼ਾਦੀ ਤੋਂ ਬਾਅਦ ਸਿੱਖਾਂ ਨਾਲ ਵਿਤਕਰਾ ਕਰੀਏ ਜਾਂ ਇਹਨਾਂ ਨੂੰ ਹੱਕ ਨਾ ਦਈਏ ਤੇ ਇਹ ਆਪਣੀ ਤਲਵਾਰ ਚੁੱਕਣ ਦੇ ਹੱਕਦਾਰ ਹੋਣਗੇ।
ਹੂੰ। ਹੂੰ।
ਇਹ ਗੱਲਾਂ ਕਹੀਆਂ। ਹੁਣ ਜਿਹੜੇ ਮੋਹਰੇ ਲੱਗੇ ਬੰਦੇ ਸੀ ਉਹਨਾਂ ਨੂੰ ਵਿਸ਼ਵਾਸ ਹੋ ਗਿਆ ਵੀ ਇਹ ਸਾਡੇ ਨਾਲ ਧੱਕਾ ਨਹੀਂ ਕਰਨਗੇ।
ਹੂੰ।
ਕੁਛ ਇਹ ਵੀ ਕਾਰਨ ਬਣੇ,
ਕੌਣ ਕੌਣ ਸੀ ਮੋਹਰੇ ਜਿਹੜਾ ਇਸ ਚੀਜ਼ ਨੂੰ ਦੇਖ ਰਿਹਾ ਸੀ?
ਜਿਵੇਂ ਮਾਸਟਰ ਤਾਰਾ ਸਿੰਘ ਹੋਣੀ ਸਨ, ਸਰਦਾਰ ਕਪੂਰ ਸਿੰਘ ਸੀ ਉਸ ਸਮੇਂ ਦਾ ICS ਅਫਸਰ।
ਹੂੰ। ਹੂੰ।
ਭਾਵੇਂ ਉਹ ਬਹੁਤ ਸਿਆਣਾ ਪੁਰਸ਼ ਸੀ, ਪਰ ਉਹਨੂੰ ਥਰਡ ਥਾਂ ਤੇ ਰੱਖਿਆ ਗਿਆ।
ਉਹ ਉਹਨਾਂ ਦੀ ਗੱਲਾਂ ਦੇ ਵਿੱਚ ਆ ਗਏ, ਉਸ ਕਰਕੇ ਸਾਰੇ ਖਮਿਆਜ਼ੇ ਭੁਗਤਣੇ ਪੈ ਰਹੇ ਹੁਣ ਤੱਕ।
ਬਿਲਕੁਲ ਕੁਝ ਤੇ ਉਹਨਾਂ ਤੇ ਵਿਸ਼ਵਾਸ ਕਰ ਲਿਆ ਅੰਨ੍ਹਾ, ਦੂਸਰਾ ਆਪਣਾ ਕਾਰੋਬਾਰ ਦੇਖ ਲਿਆ, ਤੀਸਰਾ ਉਹਨਾਂ ਨੇ ਕਿਹਾ ਸੀ, ਇਹਨਾਂ ਵਾਅਦਾ ਕੀਤਾ ਸੀ ਵੀ ਸਰਕਾਰ ਬਣਦਿਆਂ ਸਾਰ ਹੀ ਤੈਨੂੰ ਫਿਰ ਮਿਨਿਸਟਰੀ ਦਾ ਅਹੁਦਾ ਦਿੱਤਾ ਜਾਏਗਾ, ਤੇ ਉਹਨਾਂ ਦਿੱਤਾ।
ਹੂੰ।
ਪਰ ਫਿਰ ਵੀ ਮਿਨਿਸਟਰ ਬਣਨ ਦੇ ਬਾਵਜੂਦ ਵੀ ਬਲਦੇਵ ਸਿੰਘ ਕੁਝ ਨਹੀਂ ਕਰ ਸਕਿਆ।
ਹੂੰ।
ਇਹਦੇ ਨਾਲ ਨਾਲ ਫਿਰ ਉਸ ਤੋਂ ਬਾਅਦ 1947 ਦੇ ਵਿੱਚ ਹੀ ਕੋਈ ਮਹੀਨਾ ਵੀ ਨਹੀਂ ਟੱਪਿਆ ਤੇ ਚੰਦੂ ਲਾਲ ਤ੍ਰਿਵੇਦੀ ਨੂੰ ਜਿਹੜਾ ਸੀ ਪੰਜਾਬ ਦਾ ਗਵਰਨਰ ਲਾਇਆ ਗਿਆ।
ਹੂੰ। ਹੂੰ।
ਚੰਦੂ ਲਾਲ ਤ੍ਰਿਵੇਦੀ ਪਹਿਲਾ ਹੀ ਬਿਆਨ ਇਹ ਦਿੰਦਾ ਵੀ ਸਿੱਖ ਜਰਾਇਮ ਪੇਸ਼ਾ ਕੌਮ ਹੈ, ਇਹਨਾਂ ਦੇ ਨਾਲ ਬਦ ਤੋਂ ਬੱਤਰ ਵਰਤਾਓ ਕਰਨਾ ਚਾਹੀਦਾ।
ਹੂੰ। ਹੂੰ।
ਹੁਣ ਤੁਸੀਂ ਵੇਖੋ, ਪਾਰਟੀਸ਼ਨ ਦੀ ਗੱਲ ਚੱਲ ਰਹੀ ਸੀ, ਪਰ ਉਸ ਤੋਂ ਪਹਿਲਾਂ ਦੀ ਪਾਲਿਸੀ ਮੈਂ ਤੁਹਾਨੂੰ ਦੱਸ ਚੁੱਕਾ ਵੀ ਆਹ ਚੱਲ ਰਹੀ ਸੀ।
ਹੂੰ।
ਜਦੋਂ ਵੰਡ ਕੀਤੀ ਜਾਂਦੀ ਹੈ ਉਦੋਂ ਵੀ ਇਹਨਾਂ ਦੇ ਵਿੱਚ ਕਾਣੀ ਵੰਡ ਕੀਤੀ ਜਾਂਦੀ ਹੈ। ਪਹਿਲਾਂ ਫਿਰੋਜ਼ਪੁਰ ਦੇ ਦਿੱਤਾ ਜਾਂਦਾ ਹੈ, ਫਿਰ ਉਹ ਲਕੀਰ ਬਦਲੀ ਜਾਂਦੀ ਜਿਹਦੇ ਤੋਂ ਜਿਹੜਾ ਹੈ ਉਹ ਸਫੋਕੇਸ਼ਨ ਵੱਧ ਜਾਂਦੀ ਹੈ।
ਹੂੰ।
ਇਹਦੇ ਨਾਲ ਨਾਲ ਉਸ ਵੇਲੇ ਇਹ ਕ੍ਰਿਸਟੋਫਰ ਜਿਹੜਾ ਨਿੱਜੀ ਸਕੱਤਰ ਹੈ ਉਸ ਵੇਲੇ ਮਿਸਟਰ ਰੈਡਕਲਿਫ ਦਾ, ਉਹ ਆਪਣੀ ਬੁੱਕ ਵਿੱਚ ਲਿਖਦਾ, ਕਹਿੰਦਾ ਜੇ ਜਵਾਹਰ ਲਾਲ ਨਹਿਰੂ ਮਾਊਂਟ ਬੈਟਨ ਨਾਲ ਬੈਠ ਕੇ ਮੁਲਾਕਾਤ ਨਾ ਕਰਦਾ ਤੇ ਇਹ ਜਿੰਨੀ ਵੀ ਕਤਲੋਗਾਰਤ ਹੋਣੀ ਸੀ ਨਹੀਂ ਹੋਣੀ ਸੀ।
ਹੂੰ ਹੂੰ
ਉਹਨੇ ਆਪਣੀ ਲਿਖਤ ਵਿੱਚ ਲਿਖਿਆ ਹੈ ਵੀ ਜਿੰਨਾ ਵੀ ਜੁੰਮਾ ਕਤਲੋਗਾਰਤ ਦਾ ਹੈ, ਇਹ ਉਸ ਵੇਲੇ ਮਾਊਂਟ ਬੈਟਨ ਨੂੰ ਤੇ ਇਹਨਾਂ ਦੇ ਜਿਹੜੇ ਜਿਨ੍ਹਾਂ ਦੇ ਪਿੱਛੇ ਲੱਗ ਕੇ ਨੇ ਕੀਤਾ ਉਹਨਾਂ ਨੂੰ ਲੈਣਾ ਚਾਹੀਦਾ,
ਹੂੰ ਭਾਵੇਂ ਉਹ ਪਾਕਿਸਤਾਨ ਦੇ ਵਿੱਚ ਹੋਈ, ਭਾਵੇਂ ਉਹ ਇੰਡੀਆ ਦੇ ਵਿੱਚ ਹੋਈ।
ਭਾਵੇਂ ਉਹ ਇੰਡੀਆ ਦੇ ਵਿੱਚ ਆ। ਹੁਣ ਇਹਦੇ ਨਾਲ ਨਾਲ ਬੋਲੀ ਦੇ ਆਧਾਰ ਤੇ ਜਿਹੜੀਆਂ ਸਟੇਟਸ ਵੰਡੀਆਂ ਜਾਣੀਆਂ, ਪਰ ਇਹਨਾਂ ਨੇ ਇਹ ਨਹੀਂ ਵੇਖਿਆ ਵੀ ਜਿਹੜਾ ਬੰਦਾ ਪੰਜਾਬੀ ਉੱਜੜ ਕੇ ਆਇਆ ਉਹਨੂੰ ਪੰਜਾਬ ਸਟੇਟ ਦੇ ਵਿੱਚ ਹੀ ਵਸਾਇਆ ਜਾਏ।
ਹੂੰ ਹੂੰ
ਉਹਨਾਂ ਨੂੰ ਕਿੱਥੇ ਹਿੰਦੀ ਬੋਲਦੀਆਂ ਸਟੇਟਾਂ ਵਿੱਚ ਪਹਿਲਾਂ ਹੀ ਵਸਾ ਦਿੱਤਾ ਗਿਆ।
ਹੂੰ
ਜਾਂ ਤੇ ਫਿਰ ਇਹਨਾਂ ਨੂੰ ਇੱਥੇ ਆ ਕੇ ਪਾਰਟੀਸ਼ਨ ਕਰ ਦਿੰਦੇ ਵੀ ਜਿਹੜੇ ਪੰਜਾਬੀ ਬੋਲਦੇ ਉਹਨਾਂ ਨੂੰ ਪੰਜਾਬ ਭੇਜ ਦਿੰਦੇ, ਜਿਹੜੇ ਹਿੰਦੀ ਬੋਲਦੇ ਉਹਨਾਂ ਨੂੰ ਹਿੰਦੀ ਇਲਾਕੇ 'ਚ ਭੇਜ ਦਿੰਦੇ।
ਇਹਦੇ ਵਿੱਚ ਇਹ ਵੀ ਆਉਂਦਾ ਕਿ ਇਹ ਵੀ ਕਿਹਾ ਗਿਆ ਸੀਗਾ ਉਸ ਵੇਲੇ ਕਿ ਜਿਹਨੂੰ ਜਿੱਥੇ ਥਾਂ ਮਿਲਦੀ ਆ ਉਹ ਉੱਥੇ ਬਹਿ ਜਾਵੇ, ਜਿਹੜਾ ਮਰਜ਼ੀ ਇਲਾਕਾ ਹੋਵੇ, ਭਾਵੇਂ ਹਿੰਦੀ ਬੋਲਦਾ ਪੰਜਾਬੀ ਬੋਲਦਾ ਹੋਵੇ।
ਨਹੀਂ ਨਹੀਂ, ਸਾਰੇ ਇਹਨਾਂ ਨੇ ਜ਼ਮੀਨਾਂ ਅਲਾਟ ਕੀਤੀਆਂ ਫੇਰ ਹੀ ਬੈਠਣਾ ਸੀ, ਇੱਦਾਂ ਜਿੱਥੇ ਮਰਜ਼ੀ ਕਿੱਦਾਂ ਬੈਠ ਜਾਂਦੇ।
ਹੂੰ
ਬਕਾਇਦਾ ਇਹਦਾ ਜਲੰਧਰ ਦਫ਼ਤਰ ਬਣਾਇਆ ਗਿਆ ਸੀ, ਕਿਉਂਕਿ ਇਹਦੇ ਵਿੱਚ ਮਹਿੰਦਰ ਸਿੰਘ ਰੰਧਾਵਾ ਜਿਹੜਾ ਹੈ ਉਹ ਵਸੇਬੇ ਦੇ ਵਿੱਚ ਮੇਨ ਰੋਲ ਨਿਭਾਉਂਦਾ ਹੈ।
ਹੂੰ ਹੂੰ
ਉਹਨੇ ਉਸ ਵੇਲੇ ਜਲੰਧਰ ਦੇ ਵਿੱਚ ਜਾ ਕੇ ਜਿਹੜਾ ਸੀ ਇਹੋ ਜਿਹੀ ਜਗ੍ਹਾ ਲੱਭੀ ਜਿੱਥੇ ਬੈਠ ਕੇ ਬਹੁਤ ਜ਼ਿਆਦਾ ਪਟਵਾਰੀ ਔਰ ਹੋਰ ਜਿਹੜੇ ਸੀਨੀਅਰ ਅਫਸਰ ਸੀ ਜਿਹੜੇ ਜ਼ਮੀਨਾਂ ਦੇ ਨਾਲ ਸੰਬੰਧਿਤ ਆ, ਉਹਨਾਂ ਦੀ ਟੀਮ ਲੈ ਕੇ ਸਾਰਾ ਵਰਕ ਕੀਤਾ ਹੈ।
ਹੂੰ ਹੂੰ ਹੂੰ
ਤੇ 40 ਲੱਖ ਲੋਕਾਂ ਨੂੰ ਉਹਨਾਂ ਨੇ ਜ਼ਮੀਨ ਜਿਹੜੀ ਉੱਥੋਂ ਅਲਾਟ ਕੀਤੀ ਹੈ ਵੀ ਇੱਥੇ ਇੱਥੇ ਤੁਸੀਂ ਬਹਿਣਾ ਹੈ।
ਹੂੰ
ਇਸ ਤਰੀਕੇ ਨਾਲ ਪਹਿਲਾਂ ਤੇ ਇਹਨਾਂ ਨੂੰ ਬੋਲੀ ਦੇ ਆਧਾਰ ਤੇ ਇੱਕ ਜਗ੍ਹਾ ਰੱਖਿਆ ਨਹੀਂ ਗਿਆ, ਜਿੱਥੇ ਅਲਾਟ ਕੀਤੀ ਉੱਥੇ ਘਲਾ ਦਿੱਤਾ ਗਿਆ।
ਹੂੰ
ਜਦੋਂ ਫਿਰ ਪੰਜਾਬ ਸਟੇਟ ਦੇ ਵਿੱਚੋਂ ਮੰਗ ਉੱਠੀ ਵੀ ਸਾਨੂੰ ਵੱਖਰੀ ਸਟੇਟ ਚਾਹੀਦੀ ਹੈ, ਕਿਉਂਕਿ ਤੁਸੀਂ ਵਾਅਦਾ ਕੀਤਾ ਸੀ 1931 ਵਿੱਚ ਵੀ ਕੀਤਾ ਸੀ, 46 ਵਿੱਚ ਵੀ ਕੀਤਾ ਸੀ, ਹੁਣ ਤੁਸੀਂ ਕਹਿਣ ਲੱਗ ਪਏ ਹੋ ਵੀ ਸਿੱਖ ਜਰਾਇਮ ਪੇਸ਼ਾ ਕੌਮ ਹੈ।
ਹੂੰ ਹੂੰ ਇਹ ਵਾਅਦਾ ਜਿਹੜਾ ਗਾਂਧੀ ਸਾਹਿਬ ਉਹਨਾਂ ਨੇ ਕੀਤਾ ਸੀਗਾ,
ਗਾਂਧੀ ਜੀ ਨੇ ਕੀਤਾ ਹੈ ਔਰ ਜਵਾਹਰ ਲਾਲ ਨਹਿਰੂ ਜੀ ਨੇ ਕੀਤਾ ਹੈ।
ਨਹਿਰੂ ਨੇ ਕੀਤਾ। ਉਸ ਤੋਂ ਬਾਅਦ ਫਿਰ
ਉਸ ਤੋਂ ਬਾਅਦ ਫਿਰ ਇਹ ਚੰਦੂ ਲਾਲ ਤ੍ਰਿਵੇਦੀ ਆਉਂਦਾ ਤੇ ਉਹ ਥੋੜ੍ਹੇ ਜਿਹੇ ਬਗਾਵਤੀ ਸੁਰ ਕੱਢਣ ਲੱਗ ਪੈਂਦਾ।
ਹੂੰ
ਇਹਦੇ ਨਾਲ ਹੀ 1948 ਦੇ ਵਿੱਚ ਇੱਕ ਘਟਨਾ ਜਿਹੜੀ ਹੈ ਉਸ ਵੇਲੇ ਗੜ੍ਹ ਸ਼ੰਕਰ ਦੇ ਹੁਸ਼ਿਆਰਪੁਰ ਦੇ ਏਰੀਏ ਵਿੱਚ ਹੁੰਦੀ ਹੈ।
ਹੂੰ
ਉੱਥੇ ਇੱਕ ਸਿੱਖ ਖੜ੍ਹਾ ਹੈ ਤੇ ਉੱਥੇ ਸੀਨੀਅਰ ਪੁਲਿਸ ਅਧਿਕਾਰੀ ਦੋਵਾਂ ਪਾਰਟੀਆਂ ਦਾ ਫੈਸਲਾ ਕਰਾ ਰਿਹਾ ਜਿਨ੍ਹਾਂ ਦਾ ਝਗੜਾ ਹੋਇਆ ਸੀ।
ਹੂੰ
ਉਹ ਸਿੱਖ ਨੇ ਕਿਹਾ ਵੀ ਇੱਕ ਪਾਰਟੀ ਝੂਠ ਬੋਲ ਰਹੀ ਹੈ।
ਹੂੰ
ਉਹਨੇ ਅਫਸਰ ਨੇ ਉੱਠ ਕੇ ਉਹ ਸਿੱਖ ਦੀ ਦਾੜ੍ਹੀ ਪੁੱਟ ਕੇ ਆਪਣੇ ਪੈਰ ਥੱਲੇ ਮਸਲੀ, ਫੇਰ ਉਸ ਦਾੜ੍ਹੀ ਦੇ ਕੇਸਾਂ ਨੂੰ ਆਪਣੀ ਜੇਬ ਵਿੱਚੋਂ ਮਾਚਿਸ ਕੱਢ ਕੇ ਅੱਗ ਲਾ ਕੇ ਸਾੜਤਾ।
ਹੂੰ
ਇਹਦੇ ਨਾਲ ਹੀ ਹੁਸ਼ਿਆਰਪੁਰ ਦੇ ਏਰੀਏ ਦੇ ਵਿੱਚ ਹੀ ਫੇਰ ਦੂਜੀ ਘਟਨਾ ਹੁੰਦੀ ਹੈ।
ਹੂੰ।
ਉੱਥੇ ਰਾਮਲੀਲਾ ਦਾ ਜਿਹੜਾ ਸੀ ਸੰਗ ਕੱਢਿਆ ਜਾਂਦਾ ਸੀ, ਜਿਹਨੂੰ ਜਲੂਸ ਕਿਹਾ ਜਾਂਦਾ ਹੈ।
ਹੂੰ।
ਉਸ ਜਲੂਸ ਦੇ ਵਿੱਚ ਇੱਕ ਰਾਮ ਤਿਆਰ ਕੀਤਾ ਜਾਂਦਾ ਸੀ, ਇੱਕ ਲక్ష్ਮਣ ਤਿਆਰ ਕੀਤਾ ਜਾਂਦਾ, ਸੀਤਾ ਤਿਆਰ ਕੀਤੀ ਜਾਂਦੀ ਸੀ।
ਹੂੰ। ਹੂੰ।
ਤਿੰਨਾਂ ਨੂੰ ਫਿਰ ਜਿਹੜਾ ਹੈ ਉਹ ਰੱਥ ਤੇ ਬਿਠਾ ਕੇ ਤੇ ਜਲੂਸ ਦੇ ਰੂਪ ਵਿੱਚ ਫੇਰਿਆ ਜਾਂਦਾ ਸੀ।
ਰੱਥ 'ਤੇ ਬਿਠਾਇਆ ਜਾਂਦਾ। ਹੂੰ।
ਇਹਨਾਂ ਨੇ ਵੰਡ ਤੋਂ ਬਾਅਦ ਉਸ ਜਲੂਸ ਵਿੱਚ ਇੱਕ ਪਾਟੇ ਕੱਪੜੇ ਪਾ ਕੇ ਨਕਲੀ ਸਿੱਖ ਬਣਾਇਆ ਤੇ ਉਹਦੇ ਕੱਪੜਿਆਂ ਵਿੱਚੋਂ ਗਾਰਾ ਚੋ ਰਿਹਾ ਸੀ।
ਹੂੰ।
ਉਹਦੇ ਹੱਥ ਵਿੱਚ ਥਾਲੀ ਫੜਾ ਕੇ ਤੇ ਵਿੱਚ ਗੋਹਾ ਪਾਇਆ ਸੀ।
ਹੂੰ।
ਉਹ ਜਲੂਸ ਦੇ ਨਾਲ ਨਾਲ ਜਦੋਂ ਆ ਰਿਹਾ ਸੀ ਤੇ ਜਿਹੜੀ ਉੱਥੇ ਪਬਲਿਕ ਸੀ, ਉਹਨਾਂ ਸਵਾਲ ਕੀਤਾ ਵੀ ਇੱਕ ਤੇ ਰਾਮ ਹੋ ਗਿਆ, ਲక్ష్ਮਣ ਹੋ ਗਿਆ, ਸੀਤਾ ਹੋ ਗਈ, ਆਹ ਚੌਥਾ ਕੌਣ ਹੈ ਜਿਹਦੇ ਕੱਪੜਿਆਂ 'ਚੋਂ ਗਾਰਾ ਚੋ ਰਿਹਾ?
ਹੂੰ। ਹੂੰ।
ਉਹ ਫਿਰ ਜਿਹੜਾ ਨਕਲੀ ਦਾੜ੍ਹੀ ਲਾ ਕੇ ਬਣਾਇਆ ਸਿੱਖ ਸੀ, ਢੱਠੀ ਜਿਹੀ ਪੱਗ ਬੱਧੀ ਹੈ ਤੇ ਹੱਥ ਵਿੱਚ ਥਾਲੀ ਤੇ ਗੋਹਾ। ਉਹ ਕਹਿੰਦਾ ਮੈਂ ਸਿੱਖ ਹਾਂ, ਹੁਣੇ ਤਾਜ਼ਾ ਤਾਜ਼ਾ ਹਰਿਮੰਦਰ ਸਾਹਿਬੋਂ ਇਸ਼ਨਾਨ ਕਰਕੇ ਆਇਆ ਤੇ ਮੈਂ ਤਾਂ ਗੰਦਾ ਹੋ ਗਿਆ। ਉਹ ਕਹਿੰਦੇ ਆ ਥਾਲੀ ਵਿੱਚ ਕੀ ਆ?
ਹੂੰ।
ਕਹਿੰਦਾ ਹਰਿਮੰਦਰ ਸਾਹਿਬ ਦਾ ਕੜਾਹ ਪ੍ਰਸ਼ਾਦ।
ਹੂੰ।
ਇਹੋ ਜਿਹੀਆਂ ਘਟਨਾਵਾਂ ਹੋਣ ਲੱਗ ਪਈਆਂ।
ਹੂੰ।
ਮਾਸਟਰ ਤਾਰਾ ਸਿੰਘ ਦੇ ਦਰਵਾਜ਼ੇ ਅੱਗੇ ਜੱਗ ਵਿੱਚ ਪਾਣੀ ਪਾ ਕੇ ਵਿੱਚ ਤੰਬਾਕੂ ਦੀਆਂ ਪੁੜੀਆਂ ਤੇ ਸੁਖਮਨੀ ਸਾਹਿਬ ਦੇ ਗੁਟਕੇ ਸਾਹਿਬ ਦੀਆਂ ਪੰਕਤੀਆਂ ਜਿਹੜੀਆਂ ਸੀ, ਉਹ ਕਹਿ ਲਓ ਪੰਨੇ ਕਹਿ ਲਓ, ਉਹ ਪਾ ਕੇ ਉਹ ਜੱਗ ਉਹਦੇ ਦਰਵਾਜ਼ੇ ਅੱਗੇ ਟੰਗ ਦਿੱਤਾ ਸੀ।
ਹੂੰ। ਹੂੰ।
1957 ਦੇ ਵਿੱਚ ਸ਼੍ਰੀ Harmandar Sahib ਦੇ ਸਰੋਵਰ ਦੇ ਵਿੱਚ ਤੰਬਾਕੂ ਦੀਆਂ ਪੁੜੀਆਂ ਸੁੱਟ ਦਿੱਤੀਆਂ ਗਈਆਂ, ਬੀੜੀਆਂ ਦੇ ਬੰਡਲ ਸੁੱਟੇ ਦੇ ਦਿੱਤੇ, ਨਾਲ ਲਿਖ ਦਿੱਤਾ ਵੀ ਅਸੀਂ ਤੇ ਇਦਾਂ ਹੀ ਕਰਾਂਗੇ, ਜੋ ਕਰਨਾ ਕਰ ਲਓ।
ਹੂੰ। 47 ਤੋਂ ਬਾਅਦ ਹੈ।
47 ਤੋਂ ਬਾਅਦ ਉੱਥੇ Harmandar Sahib ਤੋਂ ਬਾਹਰ ਚਾਟੀ ਵਿੰਡ ਗੇਟ ਨੂੰ ਜਾਂਦੀ ਜਿਹੜੀ ਸੜਕ ਹੈ, ਉਹ ਸੜਕ ਤੇ ਸੁਖਮਨੀ ਸਾਹਿਬ ਦੇ ਪਾਵਨ ਗੁਟਕੇ ਦੇ ਪੰਨੇ ਪਾੜ ਪਾੜ ਕੇ ਸੜਕ ਤੇ ਖਿਲਾਰ ਦਿੱਤੇ ਗਏ।
ਹੂੰ। ਹੂੰ।
ਇੱਥੋਂ ਤੱਕ ਫਿਰ ਇਹੋ ਜਿਹੇ ਜਲੂਸ ਕੱਢਣ ਲੱਗ ਪਏ, ਕਸ਼ ਕੜਾ ਕਿਰਪਾਨ ਇਨਕੋ ਭੇਜੋ ਪਾਕਿਸਤਾਨ।
ਪਾਕਿਸਤਾਨ। ਹੂੰ।
ਕਹਿੰਦੇ ਨੱਕ ਤੇ ਮੱਖੀ ਬਹਿਣ ਨਹੀਂ ਦੇਣੀ, ਦੁੱਕੀ ਤਿੱਕੀ ਰਹਿਣ ਨਹੀਂ ਦੇਣੀ।
ਹੂੰ।
ਇਹੋ ਜਿਹੀਆਂ ਗੱਲਾਂ ਕਰਨ ਲੱਗ ਪਏ। ਕਹਿੰਦੇ ਬੀੜੀ ਪੀਏਂਗੇ, ਸ਼ਾਨ ਸੇ ਜੀਏਂਗੇ, ਊੜੀ ਐੜੀ ਨਹੀਂ ਪੜੇਂਗੇ, ਜੂੜਾ ਜੂੜੀ ਕਾਟ ਧਰੇਂਗੇ।
ਹੂੰ। ਹੂੰ।
ਇਹੋ ਜਿਹੇ ਨਾਅਰੇ ਵੱਜਣ ਲੱਗ ਪਏ। ਹੁਣ ਜਦੋਂ ਇਹਨਾਂ ਨੂੰ ਉਕਸਾਇਆ ਜਾ ਰਿਹਾ ਹੈ, ਕਿੱਥੇ ਇਹਨਾਂ ਨੂੰ ਇਹ 1931 ਵਿੱਚ 46 ਵਿੱਚ ਵਾਅਦੇ ਦਿੱਤੇ ਗਏ, ਕਿੱਥੇ ਜਿਹੜਾ ਸੀ ਉਹ ਲੰਡਨ ਵਿੱਚ ਮਿਸਟਰ ਚਰਚਿਲ ਕਹਿ ਰਿਹਾ ਬਲਦੇਵ ਸਿੰਘ ਨੂੰ ਵੀ ਤੁਹਾਨੂੰ ਅਸੀਂ ਵੱਖਰਾ ਸੂਬਾ ਦੇ ਦਿੰਦੇ ਹਾਂ।
ਹੂੰ। ਹੂੰ।
ਤੇ ਉਸ ਵੇਲੇ ਜਦੋਂ ਮਿਸਟਰ ਬਲਦੇਵ ਸਿੰਘ ਨਹਿਰੂ ਨਾਲ ਗੱਲ ਕਰਦਾ ਹੈ ਵੀ ਮੈਨੂੰ ਤੇ ਵੱਖਰਾ ਬੁਲਾ ਕੇ ਉਹਨੇ ਇਹ ਗੱਲ ਕਹੀ ਹੈ, ਤੇ ਨਹਿਰੂ ਹੱਸ ਕੇ ਕਹਿੰਦਾ, ਛੱਡ ਯਾਰ, ਗੋਰਿਆਂ ਨੂੰ ਕੀ ਪਤਾ ਹੈ, ਸਾਡੀ ਭਾਈਚਾਰਕ ਸਾਂਝ ਹੈ, ਅਸੀਂ ਤੁਹਾਨੂੰ ਅੱਗੇ ਰੱਖਣਾ ਹੈ। ਤੇ ਇਹ ਮਿਸਟਰ ਚਰਚਲ ਦੀਆਂ ਗੱਲਾਂ ਵਿੱਚ ਜਾਂ ਮਾਊਂਟ ਬੈਟਨ ਦੀਆਂ ਗੱਲਾਂ ਵਿੱਚ ਜਾਂ ਹੋਰਾਂ ਦੀਆਂ ਗੱਲਾਂ ਵਿੱਚ ਆਉਣ ਦੀ ਕੋਈ ਜ਼ਰੂਰਤ ਨਹੀਂ।
ਇਹ ਬਹੁਤ ਵੱਡਾ ਉਜਾੜਾ ਸੀਗਾ।
ਬਿਲਕੁਲ।
ਸਭ ਨੂੰ ਜੋ ਕੁਝ ਮਿਲਣਾ ਸੀ ਉਹ ਮਿਲ ਗਿਆ, ਹਿੰਦੁਸਤਾਨ ਵੱਖਰਾ ਬਣ ਗਿਆ, ਪਾਕਿਸਤਾਨ ਵੱਖਰਾ ਬਣ ਗਿਆ। ਸਿੱਖਾਂ ਨੂੰ ਫਿਰ ਕੁਝ ਨਹੀਂ ਮਿਲਿਆ, ਸਿੱਖਾਂ ਨੂੰ ਇਹੀ ਕੁਝ ਮਿਲਿਆ।
ਸਿੱਖਾਂ ਨੂੰ 121 ਬੰਦਿਆਂ ਨੂੰ ਫਾਂਸੀ ਦਿੱਤੀ ਗਈ ਸੀ ਆਜ਼ਾਦੀ ਸਮੇਂ।
ਉਹ ਕਾਰਨ?
ਜਿਨ੍ਹਾਂ ਨੇ ਉਸ ਵੇਲੇ ਕਹਿੰਦੇ ਵੀ ਹਿੰਸਾ ਵਿੱਚ ਆਜ਼ਾਦੀ ਲੈਣ ਵਿੱਚ ਮੁੱਖ ਰੋਲ ਨਿਭਾਇਆ ਸੀ, ਜਿਨ੍ਹਾਂ ਨੇ ਉਸ
ਜਿਹੜੇ ਕਹਿੰਦੇ ਸੀ ਕਿ ਸਾਨੂੰ ਆਜ਼ਾਦੀ ਚਾਹੀਦੀ ਹੈ, ਸਾਨੂੰ ਵੱਖਰਾ ਸਟੇਟ ਚਾਹੀਦਾ, ਵੱਖਰਾ ਸੂਬਾ ਚਾਹੀਦਾ, ਉਹਨਾਂ ਨੂੰ ਫਾਂਸੀ ਚਾੜ੍ਹ ਦਿੱਤਾ।
ਉਹਨਾਂ ਨੂੰ ਫਾਂਸੀ ਚਾੜ੍ਹ ਦਿੱਤਾ ਗਿਆ।
ਇਹ ਆਵਾਜ਼ ਨਾ ਕੋਈ ਕੱਢ
ਜਿਹੜੇ ਕਿ ਕ੍ਰਾਂਤੀਕਾਰੀ ਬੰਦੇ ਸੀ, ਜਿਹੜੇ ਸਰਕਾਰਾਂ ਦੀਆਂ ਆ ਜਿਹੜੀਆਂ ਭਰਾ ਮਾਰੂ ਨੀਤੀਆਂ ਇਹਨਾਂ ਦੇ ਵੀ ਵਿਰੁੱਧ ਸੀ, ਉਹਨਾਂ ਨੂੰ ਦੋਸ਼ੀ ਕਰਾਰ ਦੇ ਕੇ 121 ਨੂੰ ਫਾਂਸੀ ਦਿੱਤੀ ਗਈ ਤੇ 93 ਵਿੱਚੋਂ ਸਿੱਖ ਸੀ, ਸਿੱਖਾਂ ਨੂੰ ਆ ਮਿਲਿਆ ਆਜ਼ਾਦੀ ਵੇਲੇ। 2646 ਬੰਦਿਆਂ ਨੂੰ ਕਾਲੇ ਪਾਣੀ ਦੀ ਸਜ਼ਾ ਦਿੱਤੀ ਗਈ ਆਜ਼ਾਦੀ ਵੇਲੇ, ਜਿਨ੍ਹਾਂ ਨੇ ਆਜ਼ਾਦੀ 'ਚ ਮੇਨ ਰੋਲ ਨਿਭਾਇਆ, ਜਿਨ੍ਹਾਂ ਨੂੰ ਅੱਜ ਅਸੀਂ ਯਾਦ ਨਹੀਂ ਕਰਦੇ। ਉਹਨਾਂ ਵਿੱਚੋਂ 2147 ਸਿੱਖ ਸੀ, ਸਿੱਖਾਂ ਨੂੰ ਆ ਮਿਲਿਆ। ਜਿਹੜੇ ਬੰਦੇ ਇੱਕ ਕਾਲ ਕੋਠੜੀ ਵਿੱਚ ਬੈਠੇ ਐ, ਸੁੰਡਿਆਂ ਵਾਲਾ ਭੋਜਨ ਛਕ ਰਹੇ, ਕਾਲਾ ਪਾਣੀ ਕਿਤੇ ਐਵੇਂ ਨਹੀਂ ਹੈ, ਕਾਲਾ ਪਾਣੀ ਮੁਸ਼ਕ ਨਾਲ ਭਰਿਆ ਪਾਣੀ ਹੈ। ਔਰ ਜੇਲ੍ਹ ਦੇ ਵਿੱਚ ਜਿਹਨੂੰ ਕਾਲ ਕੋਠੜੀ 'ਚ ਬੰਦ ਕੀਤਾ ਜਾਂਦਾ ਹੈ ਨਾ, ਜਿਹਨੂੰ ਕਹਿੰਦੇ ਜੀਵਨ ਕਾਰਾਵਾਸ, ਉਹਦੇ ਵਿੱਚ ਬੰਦਾ ਨਾ ਤੇ ਚਾਨਣ ਵੇਖ ਸਕਦਾ ਹੈ, ਨਾ ਉਹਨੂੰ ਇਹ ਪਤਾ ਵੀ ਮੈਂ ਜੋ ਖਾ ਰਿਹਾ ਮੈਨੂੰ ਖਾਣ ਨੂੰ ਕੀ ਦੇ ਰਹੇ। ਕਿੰਨੇ ਕੁ ਲੋਕਾਂ ਨੂੰ ਉਹਨਾਂ ਨੇ ਪਤਾ ਨਹੀਂ ਕੀ ਕੁਝ ਖਵਾ ਕੇ ਜਿਹੜਾ ਤੜਫਾ ਤੜਫਾ ਕੇ ਮਾਰਿਆ ਹੋਵੇਗਾ। ਜਿਹੜਾ ਖਾ ਰਿਹਾ ਉਹ ਮਲ ਮੂਤਰ ਵੀ ਅੰਦਰੇ ਤਿਆਗ ਰਿਹਾ। ਉਸ ਮਲ ਮੂਤਰ ਵਿੱਚ ਰਹਿ ਕੇ ਉਹਨਾਂ ਨੇ ਆਪਣਾ ਜਿਹੜਾ ਜੀਵਨ ਬਸਰ ਕੀਤਾ ਹੈ, ਜਿਨ੍ਹਾਂ ਨੂੰ ਅੱਜ ਦਰਕਨਾਰ ਕਰਕੇ ਹੋਰ ਹੀ ਬੰਦੇ ਸਾਡੀਆਂ ਲਾਸ਼ਾਂ ਤੇ ਕੁਰਸੀਆਂ ਡਾਹ ਕੇ ਬੈਠ ਗਏ, ਜਿਨ੍ਹਾਂ ਦੇ ਪਰਿਵਾਰ ਅੱਜ ਮੌਜਾਂ ਕਰ ਰਹੇ। ਸੋ ਉਸ ਸਮੇਂ ਜਿਹੜਾ ਧੱਕਾ ਹੋਇਆ ਉਹ ਅੱਜ ਤੱਕ ਹੀ ਸਾਡੇ ਨਾਲ ਹੋਈ ਜਾ ਰਿਹਾ ਹੈ।
ਕਈ ਤਾਂ ਹੁਣ ਵੀ ਕਹਿ ਦਿੰਦੇ ਨੇ, ਆਪਾਂ ਬੜੀ ਡੂੰਘੀ ਗੱਲ ਕਰ ਰਹੇ ਹਾਂ ਨਾ, ਕਈ ਤਾਂ ਹੁਣ ਵੀ ਕਹਿ ਦਿੰਦੇ ਨੇ ਕਿ 47 ਵੇਲੇ ਤਾਂ ਕੋਈ ਆਜ਼ਾਦੀ ਨਹੀਂ ਮਿਲੀ ਹੈ, 47 ਵੇਲੇ ਆਜ਼ਾਦੀ ਇਸ ਕਰਕੇ ਨਹੀਂ ਮਿਲੀ, ਆਜ਼ਾਦੀ ਤਾਂ ਹੁਣ ਮਿਲੀ ਹੈ ਕਹਿੰਦੇ ਜਦੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਬਣੇ ਨੇ ਕਹਿੰਦੇ।
ਚਲੋ ਉਹਨਾਂ ਨੇ ਤੇ ਵੇਖੋ ਇੱਕ ਧਿਰ ਨਾਲ ਜੁੜ ਕੇ ਇਹ ਗੱਲ ਕਰਨੀ ਹੈ ਵੀ ਆਜ਼ਾਦੀ ਅਸੀਂ ਲਈ ਹੈ, ਕਿਸੇ ਨੂੰ ਕਿਸੇ ਨੇ ਹੀਰੋ ਬਣਾਉਣਾ ਹੀ ਹੁੰਦਾ ਹੈ। ਪਰ ਮੇਨ ਵੇਖੋ ਮੇਜਰ ਪਾਰਟ ਇਹ ਬਣਦਾ ਵੀ ਜਦੋਂ ਆਜ਼ਾਦੀ ਮਿਲੀ ਸਾਰਿਆਂ ਨੂੰ ਮਿਲੀ, ਅਸੀਂ ਗੁਲਾਮ ਤਾਂ ਨਹੀਂ ਰਹਿ ਗਏ।
ਸਾਨੂੰ ਕੀ ਫਾਇਦਾ ਹੋਇਆ? ਅਸੀਂ ਇੱਕ ਗੁਲਾਮੀ ਗਲੋਂ ਲਾਹੀ, ਉਹ ਵੀ ਇੰਨੀਆਂ ਕੁਰਬਾਨੀਆਂ ਕਰਕੇ, ਤੇ ਦੂਜੀ ਗੁਲਾਮੀ ਸਾਡੇ ਗਲ ਪੈ ਗਈ ਆ ਕੇ।
ਸਵਾਲ ਇਹ ਵੀ ਆਉਂਦਾ ਕਿ ਆਜ਼ਾਦੀ ਚਾਹੀਦੀ ਕਿਵੇਂ ਦੀ ਹੈ? ਆਜ਼ਾਦੀ ਤੁਹਾਨੂੰ ਹੈਗੀ ਕਹਿੰਦੇ, ਹਰ ਕੋਈ ਸਵਾਲ ਕਰਦਾ ਹੈ ਕਿ ਤੁਸੀਂ ਖੁੱਲ੍ਹੇ ਘੁੰਮ ਸਕਦੇ ਹੋ, ਤੁਸੀਂ ਕਿਤੇ ਵੀ ਜਾ ਸਕਦੇ ਹੋ, ਤੁਹਾਡਾ ਪਾਸਪੋਰਟ ਬਣ ਨਹੀਂ ਰਿਹਾ, ਹਰ ਤਰ੍ਹਾਂ ਦੀ ਚੀਜ਼ਾਂ ਮਿਲ ਰਹੀਆਂ ਨੇ, ਫਿਰ ਤੁਹਾਨੂੰ ਆਜ਼ਾਦੀ ਕਿਸ ਤਰ੍ਹਾਂ ਦੀ ਚਾਹੀਦੀ ਹੈ? ਇਹ ਵੀ ਸਵਾਲ ਆ ਜਾਂਦਾ।
ਸਰ, ਹਰ ਥਾਂ ਹੀ ਸਾਡੇ ਨਾਲ ਵਿਤਕਰਾ ਕੀਤਾ ਜਾਂਦਾ। ਦੋ ਜੱਜ ਰਿਕਮੈਂਡ ਹੋਏ ਸੀ ਹਾਈ ਕੋਰਟ ਲਈ, ਸਿੱਖ, ਉੱਤੋਂ ਕੋਈ ਫੈਸਲਾ ਆਉਂਦਾ ਹੈ, ਦੋਵੇਂ ਦੇ ਦੋਵੇਂ ਜਿਹੜੇ ਉਹ ਰਹਿ ਜਾਂਦੇ, ਨਹੀਂ ਬਣਦੇ
ਸਿੱਖ। ਇਹਨਾਂ ਦਿਨਾਂ 'ਚ।
ਇਹਨਾਂ ਦਿਨਾਂ 'ਚ। ਸੋ ਇਹਦੇ ਨਾਲ ਨਾਲ ਕਈ ਥਾਈਂ ਤੁਸੀਂ ਵੇਖੋ ਇਹੋ ਜਿਹੀਆਂ ਘਟਨਾਵਾਂ ਵੀ ਆਉਂਦੀਆਂ ਵੀ ਜਿੱਥੇ ਸਿੱਖ ਸਮਝ ਕੇ ਉਹਦੀਆਂ ਭਾਵਨਾਵਾਂ ਦੇ ਨਾਲ ਖਿਲਵਾੜ ਕੀਤਾ ਜਾਂਦਾ ਹੈ। Harmandar Sahib ਤੇ ਗਲਤ ਟਿੱਪਣੀਆਂ ਕੀਤੀਆਂ ਜਾਂਦੀਆਂ, ਸਿੱਖਾਂ ਨੂੰ 12 ਵੱਜ ਗਏ ਦੇ ਨਾਲ ਸੰਬੋਧਨ ਕੀਤਾ ਜਾਂਦਾ ਹੈ। ਅਜੇ ਵੀ ਇਹ ਚੀਜ਼ਾਂ ਸਾਡੇ ਵਿੱਚ ਪਨਪਦੀਆਂ ਕਿਤੇ ਨਾ ਕਿਤੇ। ਅੱਜ ਵੀ ਤੁਸੀਂ ਵੇਖੋ ਤੇ ਸਾਡੀ ਕੋਈ ਬਹੁਤੀ ਵਧੀਆ ਇਮੇਜ ਜਿਹੜੀ ਹੈ ਉਹ ਸੈਂਟਰ ਗੌਰਮੈਂਟ ਦੇ ਵਿੱਚ ਨਹੀਂ ਹੈਗੀ। ਸਾਨੂੰ ਅਜੇ ਵੀ ਜਰਾਇਮ ਪੇਸ਼ਾ ਹੀ ਸਮਝਿਆ ਜਾਂਦਾ ਹੈ, ਕਿਉਂਕਿ ਅਸੀਂ ਜਦੋਂ ਧੱਕਾ ਹੁੰਦਾ ਤੇ ਹੱਕ ਮੰਗਦੇ ਹਾਂ। ਤੁਸੀਂ ਆਨੰਦ ਮੈਰਿਜ ਐਕਟ ਸੁਣਿਆ ਹੋਵੇਗਾ, ਥੋੜ੍ਹੇ ਸਮੇਂ ਦੇ ਵਿੱਚ ਪਾਸ ਹੋਇਆ ਹੈ। ਬਾਕੀ ਸਾਰੀਆਂ ਸਟੇਟਾਂ ਦੇ ਵਿੱਚ ਜਿਹੜਾ ਆਰਡਰ ਹੋਇਆ ਸੀ ਉਹ ਲਾਗੂ ਹੋ ਗਿਆ, ਪੰਜਾਬ ਵਿੱਚ ਕਿਉਂ ਨਹੀਂ ਹੋਇਆ? ਜੇ ਪੰਜਾਬ ਨਾਲ ਕੋਈ ਵਿਤਕਰਾ ਨਹੀਂ ਹੈ। ਸੋ ਬਹੁਤ ਸਾਰੀਆਂ ਜਿਵੇਂ ਕਹਿ ਲਓ ਸਟੇਟਸ ਨੇ ਜਿਹਦੇ ਵਿੱਚ ਐਜੂਕੇਸ਼ਨ ਪਾਲਿਸੀ, ਜਿਹੜੀ ਸਪੋਰਟਸ ਪਾਲਿਸੀ ਸਾਡੇ ਪੰਜਾਬ ਨਾਲੋਂ ਬਹੁਤ ਵਧੀਆ, ਫਿਰ ਇਹ ਕੀ ਮਤਲਬ ਸਮਝੀਏ, ਇਹ ਵਿਤਕਰਾ ਨਹੀਂ ਹੈ?
ਹਰ ਚੀਜ਼ 'ਚ ਪਿੱਛੇ ਰੱਖਿਆ ਜਾ ਰਿਹਾ, ਭਾਵੇਂ ਐਜੂਕੇਸ਼ਨ ਹੈ, ਭਾਵੇਂ ਉਹ ਸਪੋਰਟਸ ਹੈ, ਹਰ ਕੋਈ ਚੀਜ਼।
ਵੇਖੋ, ਅੱਜ ਐਜੂਕੇਸ਼ਨ ਪਾਲਿਸੀ ਤੁਸੀਂ ਚੰਡੀਗੜ੍ਹ ਦੀ ਦੇਖ ਲਓ ਤੇ ਪੰਜਾਬ ਦੀ ਦੇਖ ਲਓ, ਜ਼ਮੀਨ ਅਸਮਾਨ ਦਾ ਫਰਕ ਹੈ। ਇੱਧਰ ਤੁਹਾਨੂੰ CBSE board ਜਿਹੜੇ ਆ ਸਕੂਲ ਮਿਲਣਗੇ ਜਿਹੜੇ ਸੈਂਟਰ ਵੱਲੋਂ ਚੱਲ ਰਹੇ, ਇੱਧਰ ਤੁਹਾਨੂੰ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਸਕੂਲ ਮਿਲਣਗੇ ਜਿਹੜੇ ਸਟੇਟ ਦਾ। ਪਰ ਉਹਦੇ ਵਿੱਚ ਵੀ ਵੇਖੋ ਤੇ ਸਟੇਟ ਦਾ ਜਿਹੜੀ ਪਾਲਿਸੀ ਹੈ ਉਹਦੇ ਵਿੱਚ ਬੱਚਿਆਂ ਨੂੰ ਹੁਣ 1947 ਦੀ ਜਿਹੜੀ ਵੰਡ ਆ, ਕੀ ਇਹ ਭਾਰਤ ਦੀ ਹਿਸਟਰੀ ਨਹੀਂ? ਕੀ ਇਹ ਬੱਚਿਆਂ ਨੂੰ ਸਕੂਲਾਂ ਵਿੱਚ ਪੜ੍ਹਾਈ ਨਹੀਂ ਜਾ ਸਕਦੀ? ਇਹਦੇ ਨਾਲ ਨਾਲ ਤੁਸੀਂ ਵੇਖੋ ਤੇ ਡਿਟੇਲ ਵਿੱਚ
ਪਰ ਉਹ 'ਚ ਦੱਸਿਆ ਜਾਂਦਾ ਕਿ ਆਜ਼ਾਦੀ ਸਾਨੂੰ ਕਿਹਨਾਂ ਨੇ ਦਵਾਈ, ਜ਼ਿਆਦਾ ਤਾਂ ਫਿਰ ਉਸ ਹਿਸਾਬ ਨਾਲ ਦੂਜੇ ਪਾਸੇ ਨੂੰ ਲੈ ਕੇ ਜਾਇਆ ਜਾਂਦਾ।
ਨਹੀਂ, ਉਹਦੇ ਵਿੱਚ
ਜਿਵੇਂ ਤੁਸੀਂ ਕਹਿ ਰਹੇ ਹੋ ਕਿ ਸਿੱਖਾਂ ਨੂੰ ਇਹ ਮਿਲਿਆ ਕਿ ਕਾਲੇ ਪਾਣੀ ਗਏ, ਸ਼ਹੀਦੀਆਂ ਮਿਲੀਆਂ, ਇਹ ਮਿਲਿਆ ਸਿੱਖਾਂ ਨੂੰ, ਪਰ ਅਸਲ ਦੇ ਵਿੱਚ ਦੱਸਿਆ ਕੁਝ ਹੋਰ ਜਾ ਰਿਹਾ।
ਦੱਸਿਆ ਕੁਝ ਹੋਰ ਜਾ ਰਿਹਾ। ਪਰ ਐਜੂਕੇਸ਼ਨ ਪਾਲਿਸੀ ਵਿੱਚ ਹੀ ਤੁਸੀਂ ਵੇਖੋ ਤੇ ਸਾਡੇ ਲੱਗਦਾ ਬੰਦੇ ਉਹਦੇ ਵਿੱਚ ਮੌਜੂਦ ਹੀ ਨਹੀਂ ਹੈਗੇ। ਜਿਹੜੇ ਤੁਸੀਂ ਚਮਕੌਰ ਦੀ ਗੜ੍ਹੀ, ਚਮਕੌਰ ਦੀ ਜੰਗ, ਕੀ ਇਹ ਡਿਟੇਲ ਵਿੱਚ ਬੱਚਿਆਂ ਨੂੰ ਨਹੀਂ ਪੜ੍ਹਾਈ ਜਾ ਸਕਦੀ? ਸਾਕਾ ਸਰਹੰਦ, ਕੀ ਇਹ ਭਾਰਤ ਦੀ ਹਿਸਟਰੀ ਵਿੱਚ ਨਹੀਂ? ਸੋ ਜੇ ਅਸੀਂ ਵੀਰ ਬਾਲ ਦਿਵਸ ਮਨਾ ਸਕਦੇ ਆਂ, ਤੇ ਕੀ ਭਾਰਤੀ ਸਾਹਿਤ ਵਿੱਚ ਇਹ ਸਾਕੇ ਜਿਹੜੇ ਵੱਡੇ ਪੱਧਰ ਤੇ ਸ਼ਾਮਲ ਨਹੀਂ ਕਰ ਸਕਦੇ? ਬੱਚਿਆਂ ਨੂੰ ਤੇ ਪੜ੍ਹਾਇਆ ਜਾ ਰਿਹਾ ਸਪਾਰ ਦਾ ਮੇਲਾ, ਸੱਪ ਦੀ ਪੂਜਾ ਕਿਵੇਂ ਕਰਨੀ ਹੈ, ਜਰਗ ਦਾ ਮੇਲਾ, ਗਧੇ ਦੀ ਪੂਜਾ ਕਿੱਦਾਂ ਕਰਨੀ ਹੈ। ਸੋ ਇਸ ਕਰਕੇ ਕਿਤੇ ਨਾ ਕਿਤੇ ਸਾਡੇ ਨਾਲ ਹਰ ਥਾਂ ਅੱਜ ਜਿਹੜਾ ਹੈ ਉਹ ਸਾਨੂੰ ਹੋਰ ਨਜ਼ਰੀਏ ਨਾਲ ਦੇਖਿਆ ਜਾਂਦਾ ਹੈ। ਭਾਵੇਂ ਅਸੀਂ ਲੱਖ ਸੋਨੇ ਦੇ ਬਣ ਜਾਈਏ, ਜਿਹੜੇ ਬਣੇ ਸੀ ਮੁੱਲ ਉਹਨਾਂ ਦਾ ਨਹੀਂ ਪਿਆ। ਜਨਰਲ ਸੁਬੇਗ ਸਿੰਘ ਵਰਗੇ, ਜਨਰਲ ਹਰਬਖਸ਼ ਸਿੰਘ ਵਰਗੇ, ਜਿਨ੍ਹਾਂ ਨੇ ਉਸ ਵੇਲੇ ਪਾਕਿਸਤਾਨ ਨੇ ਸਾਰਾ ਹੀ ਮਾਝਾ ਏਰੀਆ ਮਾਰ ਲਿਆ ਸੀ, ਉਹਨੇ ਇਕੱਲੇ ਸੂਰਮੇ ਨੇ ਲਾਹੌਰ 'ਚ ਟੈਂਕ ਵਾੜ ਕੇ ਸਾਰੇ ਪਾਕਿਸਤਾਨੀ ਫੌਜੀ ਵਾਪਸ ਭੇਜੇ ਸੀ ਔਰ ਉਹਨੇ ਇਸ ਫਿਰ ਇਹਨਾਂ ਨੂੰ ਇਲਾਕਾ ਦਵਾ ਦਿੱਤਾ। ਇਹਦੇ ਨਾਲ ਨਾਲ ਜਨਰਲ ਸੁਬੇਗ ਸਿੰਘ, ਜਿਹਨੇ ਉਸ ਵੇਲੇ ਜਿਹੜਾ ਸੀ ਬੰਗਾਲ ਦੇ ਗੋਡੇ ਟਕਵਾਏ, ਉਹਨਾਂ ਬੰਦਿਆਂ ਨਾਲ ਜਦੋਂ ਜਨਰਲ ਬਣਨ ਦੀ ਵਾਰੀ ਆਈ ਤੇ ਹੋਰ ਬੰਦੇ ਜਿਹੜੇ ਆ ਉਹ ਸਿਫਾਰਸ਼ ਦੇ ਆਧਾਰ ਤੇ ਪਹਿਲਾਂ ਆ ਜਾਂਦੇ। ਸੋ ਇਸ ਕਰਕੇ ਕਿਤੇ ਨਾ ਕਿਤੇ ਉਹਨਾਂ ਬੰਦਿਆਂ ਨੂੰ ਹਿੱਟ ਕੀਤਾ ਗਿਆ, ਤਾਂ ਹੀ ਤਾਂ ਉਹਨਾਂ ਜਾ ਕੇ ਬਾਬਾ ਜਰਨੈਲ ਸਿੰਘ ਦੀ ਜਿਹੜੀ ਸੀ ਉਹ ਸ਼ਰਨ ਲੈ ਲਈ ਜਾਂ ਕਹਿ ਲਓ ਉਹਨਾਂ ਨਾਲ ਮਿੱਤਰਤਾ ਪਾਈ ਵੀ ਵਾਕਿਆ ਸਾਡੇ ਨਾਲ ਧੱਕਾ ਹੋ ਰਿਹਾ।
ਅੱਛਾ, ਸਿੱਖਾਂ ਦੀ ਕੀ ਆਜ਼ਾਦੀ ਸੀਗੀ ਉਸ ਵੇਲੇ ਜਾਂ ਹੁਣ ਤੱਕ ਹੈਗੀ ਹੈ?
ਹੁਣ ਤੱਕ ਵੇਖੋ, ਸਾਡੀ ਆਜ਼ਾਦੀ ਇਹ ਬਣਦੀ ਸੀ ਵੀ ਜਿਵੇਂ ਪਾਕਿਸਤਾਨ ਦੇ
ਸਿੱਖਾਂ ਦੀ ਕਹੀਏ ਜਾਂ ਫਿਰ ਜਾਂ ਜੋ ਪੰਜਾਬੀ ਨੇ ਉਹਨਾਂ ਦੀ ਕਹੀਏ?
ਪੰਜਾਬੀ ਕਹਿ ਲਓ, ਕਿਉਂਕਿ ਸਿੱਖ ਤੇ ਪੰਜਾਬੀ ਵਿੱਚ ਕੋਈ ਬਹੁਤਾ ਫਰਕ ਨਹੀਂ, ਕਿਉਂਕਿ ਜਿਹੜੀ ਲਿਪੀ ਹੈ ਨਾ, ਇਹ ਲਿਪੀ ਜਾਰੀ ਗੁਰੂ ਸਾਹਿਬਾਨਾਂ ਨੇ ਕੀਤੀ, ਜਿਹੜੀ ਪੰਜਾਬੀ ਆਪਾਂ ਖਾਸ ਕਰਕੇ ਬੋਲਦੇ ਹਾਂ। ਇਹ ਗੁਰਮੁਖੀ ਤੇ ਪੰਜਾਬੀ ਆਪਾਂ ਮਿਕਸ ਬੋਲਦੇ ਹਾਂ ਪਰ ਉਹ ਲਿਪੀ ਨੂੰ ਇਹ ਸੇਧ ਦੇਣ ਵਾਲੇ ਬਣਾਉਣ ਪਹਿਲੋਂ ਟਾਕਰੀ, ਠਾਕਰੀ ਤੇ ਬ੍ਰਹਮੀ ਖਰੋਸ਼ਟੀ ਚੱਲਦੀ ਸੀ।
ਜੀ।
ਗੁਰੂ ਪਾਤਸ਼ਾਹ ਨੇ ਵੇਖਿਆ ਵੀ ਜਿਹੜੇ ਗ੍ਰੰਥ ਹੈ ਉਹ ਹੋਰ ਭਾਸ਼ਾਵਾਂ ਵਿੱਚ, ਸੰਸਕ੍ਰਿਤ ਵਿੱਚ ਹੈ ਜਾਂ ਫਾਰਸੀ ਵਿੱਚ ਹੈ ਜਾਂ ਵਿਦੇਸ਼ੀ ਲੋਕਾਂ ਵੱਲੋਂ ਲਿਖੇ ਗਏ ਗ੍ਰੰਥ ਆ ਜਾਂ ਉਹਨਾਂ ਪੈਗੰਬਰਾਂ ਦੀ ਗੈਰ ਹਾਜ਼ਰੀ ਵਿੱਚ ਲਿਖੇ ਗਏ ਗ੍ਰੰਥ ਆ, ਤੇ ਉਹਨਾਂ ਤੇ ਕਬਜ਼ਾ ਵੀ ਇੱਕ ਸਮੂਹ ਦਾ ਹੈ। ਜੇ ਅਸੀਂ ਉਹਨਾਂ ਕੋਲ ਗ੍ਰੰਥ ਇਸ਼ੂ ਕਰਾਉਣ ਜਾਂਦੇ, ਉਹ ਦਿੰਦੇ ਨਹੀਂ। ਉਹ ਕਹਿੰਦੇ ਇਹ ਤੁਹਾਡੇ ਚਮਿਆਰਾਂ ਦੇ ਪੜ੍ਹਨ ਵਾਸਤੇ ਨਹੀਂ, ਨਾ ਇਹ ਜਿਹੜਾ ਨਾਲੀਆਂ ਸਾਫ਼ ਕਰਨ ਵਾਲੇ ਪੜ੍ਹ ਸਕਦੇ ਹੈ। ਭਾਵ ਕਿ ਛੋਟੀ ਬਰਾਦਰੀ ਵਾਲੇ ਜਿਹੜੇ ਆ ਉਹ ਪੜ੍ਹਨਾ ਉਹਨਾਂ ਦੇ ਹਿੱਸੇ ਹੈ ਹੀ ਨਹੀਂ ਸੀ। ਇੱਕ ਵੱਖਰੀ ਬੋਲੀ ਬਣਾ ਕੇ, ਵੱਖਰਾ ਸਾਹਿਤ ਰਚ ਕੇ ਸਮਾਜ ਨੂੰ ਐਜੂਕੇਟ ਕਰਨਾ, ਇਹ ਸਿੱਖ ਪੰਥ ਦੇ ਹਿੱਸੇ ਹੈ, ਗੁਰੂ ਸਾਹਿਬਾਨਾਂ ਦੇ ਹਿੱਸੇ ਹੈ। ਤੇ ਇਸ ਕਰਕੇ ਇਹ ਬੋਲੀ ਜਿਹੜੀ ਬੋਲਣ ਵਾਲੇ ਲੋਕ ਹੈ, ਖਾਸ ਕਰਕੇ ਇਹ ਜ਼ਿਆਦਾ ਜਿਹੜੇ ਹੈ ਉਹ ਸਿੱਖ ਹੀ ਨੇ। ਹੁਣ ਆਜ਼ਾਦੀ ਵੇਲੇ ਜਿਹੜਾ ਰੋਲ ਨਿਭਾਉਣਾ ਚਾਹੀਦਾ ਸੀ, ਨਿਭਾਉਣਾ ਤੇ ਇਹ ਚਾਹੀਦਾ ਸੀ ਵੀ ਜੇ ਵਿਤਕਰਾ ਨਹੀਂ ਸੀ ਉਹਨਾਂ ਦੇ ਮਨ 'ਚ ਹੈਗਾ, ਤੇ ਸਭ ਤੋਂ ਵੱਡਾ ਰਾਜ ਤੇ ਖਾਲਸਾ ਰਾਜ ਸੀ ਨਾ। ਜਿਨਾਹ ਉਹਨਾਂ ਨੇ ਤੇ ਆਜ਼ਾਦੀ ਵੇਲੇ ਆਪਣਾ ਵੱਖਰਾ ਸਟੇਟ ਬਣਾਈ, ਪਰ ਸਾਡੀ ਤੇ ਸਟੇਟ ਮਹਾਰਾਜਾ ਰਣਜੀਤ ਸਿੰਘ ਬਣਾ ਗਿਆ ਸੀ। ਪੰਜਾਬ ਦੇਸ਼ ਹੋਇਆ ਕਰਦਾ ਸੀ। ਤੁਸੀਂ ਵੇਖੋ ਲਾਹੌਰ ਹਾਂ, ਲਾਹੌਰ ਰਾਜਧਾਨੀ ਸੀ।
ਰਾਜਧਾਨੀ ਸੀਗੀ।
ਲਾਹੌਰ ਕਿਤੇ ਦਿੱਲੀ ਤੋਂ ਜ਼ਿਆਦਾ ਡਿਵੈਲਪ ਕੀਤਾ ਸੀ ਉਹਨਾਂ ਨੇ, ਤੇ ਕਿੱਥੋਂ ਕਿੱਥੋਂ ਤੱਕ ਖਾਲਸਾ ਰਾਜ ਦੀਆਂ ਹੱਦਾਂ ਸੀ। ਇਹ ਜਿਵੇਂ ਅੰਗਰੇਜ਼ਾਂ ਨੇ ਆ ਕੇ ਖਾਲਸਾ ਰਾਜ ਲਿਆ ਸੰਧੀਆਂ ਕਰ ਕਰਕੇ, ਜਾਂ ਕਹਿ ਲਓ ਜਿਵੇਂ ਉਹਨਾਂ ਨੇ ਖਾਲਸਾ ਰਾਜ ਤੇ ਆ ਕੇ ਕਬਜ਼ਾ ਕੀਤਾ, ਤੇ ਜਦੋਂ ਅੰਗਰੇਜ਼ ਆਉਂਦੇ ਐ ਤੇ ਫਿਰ ਸਾਡਾ ਖਾਲਸਾ ਰਾਜ ਸਾਨੂੰ ਵਾਪਸ ਮਿਲਣਾ ਚਾਹੀਦਾ ਸੀ, ਉਹ ਕਿੱਧਰ ਗਮਨ ਹੋ ਗਿਆ?
ਜਦੋਂ ਪੰਜਾਬ ਦੇਸ਼ ਹੈ, ਹਿੰਦੁਸਤਾਨ ਦੇਸ਼ ਹੈ, ਪਾਕਿਸਤਾਨ ਦੇਸ਼ ਹੈ, ਤੇ ਇਹ ਦੇਸ਼ ਤਿੰਨ ਬਣਦੇ। ਜਦੋਂ ਤੁਸੀਂ ਸੁਭਾਵਿਕ ਵੇਖੋ, ਤਿੰਨ ਪੰਥ ਇੱਥੇ ਹੈ, ਤਿੰਨ ਮੱਤ ਆ, ਤਿੰਨਾਂ ਮੱਤਾਂ ਨੇ ਧਰਮ ਦੇ ਆਧਾਰ ਤੇ, ਬੋਲੀ ਦੇ ਆਧਾਰ ਤੇ ਆਪੋ ਆਪਣੇ ਦੇਸ਼ ਬਣਾ ਲਏ। ਫਿਰ ਤੁਸੀਂ ਵੇਖੋ ਵੀ ਇਹ ਖਾਲਸਾ ਰਾਜ ਸਾਡਾ ਵਿੱਚੋਂ ਕਿੱਥੇ ਚਲੇ ਗਿਆ। ਇਹਨੂੰ ਪੰਜਾਬ ਨਾਮ ਦੇ ਦਿੱਤਾ ਗਿਆ ਖਾਲਸਾ ਰਾਜ ਨੂੰ ਵਿੱਚੋਂ ਕੁਝ ਟੁਕੜੀ ਕੱਟ ਕੇ। ਖਾਲਸਾ ਰਾਜ ਤੇ ਉਹਨਾਂ ਨੂੰ ਨਫ਼ਰਤ ਸੀ।
ਹਰਿਆਣਾ, ਹਿਮਾਚਲ ਸਾਰਾ ਕੁਝ ਖੋਹ ਲਿਆ।
ਇਹ ਜਿਹੜੀ ਗੱਲ ਮੈਂ ਪਹਿਲਾਂ ਕਰ ਚੁੱਕਾ ਵੀ ਜਦੋਂ ਇਹਨਾਂ ਹਾਂ, ਜਿਹੜੇ ਉਜੜੇ ਹੋਏ ਲੋਕ ਆ ਕੇ ਇੱਧਰ ਵਸਾਏ, ਬਹੁਤਾਤ ਉਹ ਹਿੰਦੀ ਬੋਲਦੇ ਇਲਾਕਿਆਂ ਦੇ ਵਿੱਚ ਸੀ, ਭਾਵੇਂ ਉਹ ਪੰਜਾਬੀ ਸਨ।
ਪੰਜਾਬੀ ਬੋਲਦੇ ਇਲਾਕੇ।
ਜਦੋਂ ਇਹਨਾਂ ਨੇ 1966 ਦੇ ਵਿੱਚ ਸਟੇਟ ਦੀ ਮੰਗ ਨੇ ਜ਼ੋਰ ਫੜਿਆ, ਕਿਉਂਕਿ 64 ਦੇ ਵਿੱਚ ਆ ਕੇ ਜਿਹੜਾ ਸੀ ਜਵਾਹਰ ਲਾਲ ਨਹਿਰੂ ਦੀ ਮੌਤ ਹੋ ਗਈ, 64 ਤੱਕ ਤੇ ਉਹਨੇ ਪੈਰ ਨਹੀਂ ਲੱਗਣ ਦਿੱਤੇ। ਫਿਰ 1964 ਤੋਂ ਬਾਅਦ ਜਿਹੜੇ ਪ੍ਰਧਾਨ ਮੰਤਰੀ ਚੇਂਜ ਹੁੰਦੇ ਆ, ਜਿਨ੍ਹਾਂ ਦੀ ਬਾਅਦ ਵਿੱਚ ਤਾਸ਼ਕੰਦ ਦੇ ਵਿੱਚ ਜਾ ਕੇ ਮ੍ਰਿਤੂ ਉਹ ਵੀ ਹੋ ਜਾਂਦੀ ਹੈ, ਉਹ ਵੀ ਇੱਕ ਸਾਜ਼ਿਸ਼ ਦਾ ਹਿੱਸਾ ਮੰਨਿਆ ਜਾਂਦਾ ਹੈ। ਉਹਨਾਂ ਨੇ ਆ ਕੇ ਫਿਰ ਇਹ ਕਿਹਾ ਵੀ ਸਿੱਖ ਜਿਹੜੇ ਆ 65 ਦੇ ਵਿੱਚ ਜਿਹੜੀ ਜੰਗ ਕੀਤੀ, ਉਹਦੇ ਤੋਂ ਉਹਨੇ ਅੰਦਾਜ਼ਾ ਲਾਇਆ ਵੀ ਸਿੱਖ ਏਡੀ ਬਹਾਦਰ ਕੌਮ ਹੈ ਤੇ ਇਹਨਾਂ ਨੂੰ ਇੱਕ ਸੂਬਾ ਵੱਖਰਾ ਦੇਣ 'ਚ ਕੀ ਦਿੱਕਤ ਹੈ। ਉਸ ਵੇਲੇ ਵੀ ਜਿਹੜੀ ਇੱਕ ਕਮੇਟੀ ਬਣਾਈ ਜਾਂਦੀ, ਉਹਦੇ ਵਿੱਚ ਫੇਰ ਜਵਾਹਰ ਲਾਲ ਨਹਿਰੂ ਦੇ ਪਰਿਵਾਰ ਦੇ ਵਿੱਚੋਂ ਬੀਬੀ ਇੰਦਰਾ ਗਾਂਧੀ ਜੀ ਅੱਗੇ ਆ ਜਾਂਦੇ, ਤਿਆਗੀ ਜੀ ਆ ਜਾਂਦੇ। ਸੋ ਇਸ ਤਰੀਕੇ ਨਾਲ ਉਹਨਾਂ ਨੇ ਆ ਕੇ ਫੇਰ ਕੀ ਕੀਤਾ ਵੀ ਜਿਹੜੇ ਉਧਰੋਂ ਉੱਜੜ ਕੇ ਆਏ ਲੋਕ ਸੀ, ਭਾਵੇਂ ਉਹ ਪੰਜਾਬੀ ਬੋਲਦੇ ਸੀ, ਪਰ ਜੇ ਉਹ ਹਿੰਦੀ ਬੋਲਦੇ ਬਹੁਤਾਤ ਲੋਕਾਂ ਵਿੱਚ ਰਹਿੰਦੇ ਸੀ ਜਾਂ ਉਸ ਏਰੀਏ ਦੇ ਨਾਲ ਲੱਗਦੇ ਸੀ, ਉਹਨਾਂ ਡਿਵਾਈਡ ਕਰਕੇ ਉਹਦੇ ਵਿੱਚੋਂ ਹਿਮਾਚਲ ਨੂੰ ਦੇ ਦਿੱਤਾ ਬਹੁਤ ਸਾਰਾ ਪੰਜਾਬ ਦਾ ਏਰੀਆ। ਉਸ ਤੋਂ ਬਾਅਦ ਇਹਨਾਂ ਨੇ ਫਿਰ ਹੁਣ ਤੁਸੀਂ ਵੇਖੋ ਅੰਬਾਲੇ ਚਲੇ ਜਾਓ, ਕੁਰੂਕਸ਼ੇਤਰ ਤੱਕ, ਇਹ ਕਿੱਥੋਂ ਹਿੰਦੀ ਬੋਲਦੇ ਲੱਗੇ ਆ? ਇਹ ਸਾਰੇ ਪੰਜਾਬੀ ਬੋਲਦੇ ਲੱਗੇ ਆ। ਸੋ ਇਸ ਤਰੀਕੇ ਨਾਲ ਬਰਾੜਾ ਪਰਾਂ ਚਲੇ ਜਾਓ, ਸਾਰੇ ਪੰਜਾਬੀ ਬੋਲਦੇ, ਇਧਰੋਂ ਅੰਬ ਤੱਕ, ਊਨਾ ਤੱਕ ਸਾਰੇ ਪੰਜਾਬੀ ਬੋਲਦੇ ਇਲਾਕੇ। ਇਹ ਸਾਰੇ ਜਿਹੜੇ ਸੀ ਉਹ ਉਧਰ ਨੂੰ ਕੱਢ ਕੇ ਤੇ ਪੰਜਾਬ ਨੂੰ ਜਿਹੜਾ ਸੀ ਲੰਗੜਾ ਸੂਬਾ ਕਰ ਦਿੱਤਾ। ਫਿਰ ਉਹ ਲੰਗੜਾ ਸੂਬਾ ਸਾਡੇ ਹਿੱਸੇ ਆਇਆ। ਸੋ ਇਸ ਤਰੀਕੇ ਨਾਲ ਸਾਡੇ ਨਾਲ ਫੇਰ ਕਾਣੀ ਵੰਡ ਕੀਤੀ ਗਈ। ਜੇ ਇਹ ਸਰਕਾਰਾਂ ਦੇ ਦਿਲ ਵਿੱਚ ਕੋਈ ਸਿੱਖਾਂ ਪ੍ਰਤੀ ਨਫ਼ਰਤ ਨਹੀਂ ਸੀ ਤੇ ਇਹ ਕਹਿ ਦਿੰਦੇ ਵੀ ਹਾਂ ਭਈ ਤੁਹਾਡਾ ਇਹ ਬਣਦਾ ਹੈ, ਖਾਲਸਾ ਰਾਜ ਦੀ ਹੱਦ ਬੰਨੀ ਆ ਸੀ ਤੇ ਇਸ ਕਰਕੇ ਨਿਸ਼ਾਨਦੇਹੀ ਕਰਕੇ ਤੁਹਾਡਾ ਰਾਜ ਤੁਹਾਨੂੰ ਵਾਪਸ ਦਿੱਤਾ ਜਾਂਦਾ, ਆਪੇ ਜਿੱਦਾਂ ਮਰਜ਼ੀ ਇਹ ਚਲਾ ਲੈਂਦੇ। ਪਰ ਅੱਜ ਹੁਣ ਜਦੋਂ ਕਿਤੇ ਸਾਨੂੰ ਜਣਾਇਆ ਜਾਂਦਾ ਹੈ, ਸਾਨੂੰ ਖੁੱਲ੍ਹ ਕੇ ਬੋਲਣ ਨਹੀਂ ਦਿੱਤਾ ਜਾਂਦਾ, ਖੁੱਲ੍ਹ ਕੇ ਵਿਚਰਨ ਨਹੀਂ ਦਿੱਤਾ ਜਾਂਦਾ, ਖੁੱਲ੍ਹ ਕੇ ਅੱਗੇ ਨਹੀਂ ਆਉਣ ਦਿੱਤਾ ਜਾਂਦਾ, ਫਿਰ ਸਾਨੂੰ ਕਿਤੇ ਨਾ ਕਿਤੇ ਲੱਗਦਾ ਹੈ ਵੀ ਯਾਰ ਸਾਡੇ ਨਾਲ ਉਦੋਂ ਵੀ ਧੱਕਾ ਹੋਇਆ ਤੇ ਹੁਣ ਵੀ ਹੋ ਰਿਹਾ ਹੈ।
ਤੋ ਇਸ ਕਰਕੇ ਸਾਨੂੰ ਆਪਣਾ ਵੱਖਰਾ ਰਾਜ ਮਿਲਣਾ ਚਾਹੀਦਾ ਸੀ ਜਿਹਦੇ ਵਿੱਚ ਅਸੀਂ ਆਜ਼ਾਦੀ ਨਾਲ ਵਿਚਰ ਸਕਦੇ।
ਹੂੰ
ਤੁਸੀਂ ਵੇਖੋ ਕਿੰਨਿਆਂ ਕੁ ਦੇਸ਼ਾਂ ਨਾਲ ਜਾ ਕੇ ਅਸੀਂ ਭਿੜੇ ਆਂ, ਸਾਡੀਆਂ ਸਰਕਾਰਾਂ ਵੀ ਹਾਂ ਪੰਜਾਬੀਆਂ ਨੂੰ ਕਿਰਪਾਨ ਪਾਉਣ ਦੀ ਕੋਈ ਪਾਬੰਦੀ ਨਹੀਂ। ਆਹ ਫਰਾਂਸ ਵਿੱਚ ਪਗੜੀ ਦੀ ਲੜਾਈ ਕਿਤੇ ਸਾਡੀ ਸਰਕਾਰ ਨੇ ਥੋੜ੍ਹੀ ਲੜੀ ਹੈ, ਇਹ ਸਿੱਖਾਂ ਨੇ ਲੜੀਆਂ, ਇਹ ਸਿੱਖਾਂ ਨੇ ਲੜੀਆਂ।
ਹੂੰ ਹੂੰ ਆਪਣੇ ਪੰਜਾਬੀਆਂ ਨੇ ਲੜੀ ਹੈ। ਕਿਰਪਾਲ ਸਿੰਘ ਫਰਾਂਸ ਹੋਰੀ ਉਸ ਦੇ ਵਿੱਚ ਸੀਗੇ, ਇੱਥੇ ਹੁੰਦੇ ਆ।
ਹਾਂਜੀ, ਬਿਲਕੁਲ ਬਿਲਕੁਲ।
ਹੂੰ
ਸੋ ਇਸ ਕਰਕੇ ਜਿੰਨੀਆਂ ਵੀ ਲੜਾਈਆਂ ਖੁਦ ਸਾਨੂੰ ਆਪਣੇ ਬਲਬੂਤੇ ਤੇ ਲੜਨੀਆਂ ਪੈ ਰਹੀਆਂ, ਤੇ ਫਿਰ ਸਾਡੀ ਸਰਕਾਰ ਮਦਦ ਕਿੱਥੇ ਕਰ ਰਹੀ ਹੈ? ਹੁਣ ਬੰਦੀ ਸਿੰਘਾਂ ਦੀ ਰਿਹਾਈ ਦਾ ਮਸਲਾ ਹੈ, ਕੀ ਉਹਦੇ ਵਿੱਚ ਸਰਕਾਰਾਂ ਕੋਈ ਬੇਇਨਸਾਫੀ ਨਹੀਂ ਕਰ ਰਹੀਆਂ?
ਹੂੰ ਹੂੰ
ਜਿਹੜੇ ਬੰਦੇ ਸਜ਼ਾਵਾਂ ਭੁਗਤ ਚੁੱਕੇ ਹੈ ਜਾਂ ਜਿਹੜੇ ਸਜ਼ਾ ਪੂਰੀਆਂ ਕਰ ਚੁੱਕੇ ਹੈ, ਉਹਨਾਂ ਤੇ ਚਾਰਜਸ ਵਾਧੂ ਪਾ ਪਾ ਕੇ ਉਹਨਾਂ ਨੂੰ ਫੇਰ ਡੱਕਿਆ ਜਾਂਦਾ ਹੈ।
ਹੂੰ ਹੂੰ
ਸੋ ਇਸ ਕਰਕੇ ਤਾਜ਼ੀ ਘਟਨਾ ਹੈ ਵੀ ਜੇ ਕੋਈ ਸਿੱਖੀ ਦੀ ਆਵਾਜ਼ ਬੁਲੰਦ ਕਰਦਾ ਹੈ, ਉਹਨੂੰ ਚੁੱਕ ਕੇ ਡਿਬਰੂਗੜ੍ਹ ਮਾਰਿਆ ਜਾਂਦਾ ਹੈ। ਸੋ ਇਸ ਕਰਕੇ ਜੇ ਇਹ ਕਿਤੇ ਨਾ ਕਿਤੇ ਅੰਦਰ ਖਾਰ ਹੈ ਤੇ ਫੇਰ ਹੀ ਇਹੋ ਜਿਹੀਆਂ ਗੱਲਾਂ, ਖਾਲਿਸਤਾਨ ਦੀ ਗੱਲ ਕੀਤੀ ਜਾਂਦੀ ਹੈ, ਕਿੱਡਾ ਕੁ ਵੱਡਾ ਲਫ਼ਜ਼ ਆ, ਉਹ 'ਤੇ ਚੁੱਕ ਕੇ ਪਰਚਾ ਦਰਜ ਕੀਤਾ ਜਾਂਦਾ ਹੈ।
ਹੂੰ ਹੂੰ ਹੂੰ
ਤੇ ਜੇ ਇਹ ਬਾਕੀ ਕੌਮਾਂ ਨਾਲ ਨਫ਼ਰਤ ਨਹੀਂ ਕਰਦੇ ਤੇ ਇਹ ਉੱਠ ਕੇ ਇਹ ਨਾਅਰਾ ਕਿਉਂ ਦਿੰਦੇ ਆ ਵੀ ਹਿੰਦੁਸਤਾਨ ਮੇਂ ਹਿੰਦੂ ਹੀ ਰਹੇਗਾ ਜਾਂ ਸਾਰੇ ਹਿੰਦੁਸਤਾਨ ਕੋ ਹਿੰਦੂ ਹਿੰਦੂ ਬਣਾ ਕੇ ਛੋੜेंगे?
ਹੂੰ ਹੂੰ
ਇਹੋ ਜਿਹੇ ਨਾਅਰੇ ਫਿਰ ਜਿਹੜੇ ਆ ਕਿਤੇ ਨਾ ਕਿਤੇ ਜ਼ਿਹਨ ਵਿੱਚ ਇਹਨਾਂ ਦੇ ਪਾਰਟੀਸ਼ਨ ਚੱਲ ਰਹੀ ਹੈ, ਤਾਂ ਹੀ ਇਹੋ ਜਿਹੀਆਂ ਗੱਲਾਂ ਕੀਤੀਆਂ ਜਾਂਦੀਆਂ।
ਬਿਲਕੁਲ। ਬਹੁਤ ਸ਼ੁਕਰੀਆ ਤੁਸੀਂ ਸਮਾਂ ਦਿੱਤਾ, ਅਸੀਂ ਆਪਣੇ ਸਰੋਤਿਆਂ ਨੂੰ ਦੱਸ ਸਕੇ। ਤਾਂ ਇਸੇ ਦੇ ਵਿੱਚ ਹੋਰ ਵੀ ਅੱਗੇ ਆਪਾਂ ਗੱਲਾਂ ਜਾਰੀ ਰੱਖਾਂਗੇ, ਇਤਿਹਾਸ ਬਾਰੇ ਦੱਸਦੇ ਰਵਾਂਗੇ। ਬਹੁਤ ਬਹੁਤ ਸ਼ੁਕਰੀਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।